DD Punjabi ਦੇ ਖੇਡ ਸੰਸਾਰ ਪ੍ਰੋਗਰਾਮ ਵਿੱਚ ਆਪ ਸਭ ਦਾ ਬਹੁਤ-ਬਹੁਤ ਸਵਾਗਤ। ਹਰ ਵਾਰ ਦੀ ਤਰ੍ਹਾਂ ਇਸ ਪ੍ਰੋਗਰਾਮ ਵਿੱਚ ਅਸੀਂ ਤੁਹਾਨੂੰ ਮਿਲਵਾਉਣ ਜਾ ਰਹੇ ਹਾਂ ਇੱਕ ਬਹੁਤ ਹੀ ਨਾਮਵਰ ਖੇਡ ਸ਼ਖਸੀਅਤ ਦੇ ਨਾਲ, ਜਿਨ੍ਹਾਂ ਦਾ ਖੇਡਾਂ ਦੇ ਖੇਤਰ ਵਿੱਚ ਯੋਗਦਾਨ ਵੀ ਹੁੰਦਾ ਹੈ ਅਤੇ ਨਾਲ ਦੀ ਨਾਲ ਉਚੇਰੀ ਵਿੱਦਿਆ ਦੇ ਖੇਤਰ ਵਿੱਚ ਵੀ ਭਰਵਾਂ ਯੋਗਦਾਨ ਪਾ ਰਹੇ ਨੇ। ਸਾਡੇ ਲਈ ਬੜੀ ਮਾਣ ਦੀ ਗੱਲ ਹੈ ਕਿ ਅੱਜ ਸਾਡੇ ਸਟੂਡੀਓਜ਼ ਵਿੱਚ ਮੌਜੂਦ ਨੇ ਡਾਕਟਰ ਮੰਨੂ ਸੂਦ, ਜੋ ਕਿ ਡੀਏਵੀ ਕਾਲਜ ਜਲੰਧਰ ਦੇ ਖੇਡ ਵਿਭਾਗ ਦੇ ਮੁਖੀ ਨੇ ਅਤੇ ਨਾਲ ਦੀ ਨਾਲ ਖੇਡ ਮੈਦਾਨ ਵਿੱਚ ਖਿਡਾਰੀਆਂ ਦਾ ਮਾਰਗਦਰਸ਼ਨ ਵੀ ਕਰ ਰਹੇ ਨੇ। ਸਾਰੀਆਂ ਖੇਡਾਂ ਦੇ ਨਾਲ ਜੁੜੇ ਹੋਏ ਨੇ। ਵਿਸ਼ਾਲ ਤਜਰਬਾ ਖੇਡਾਂ ਦੇ ਖੇਤਰ ਦਾ ਉਹਨਾਂ ਦੇ ਕੋਲ ਮੌਜੂਦ ਹੈ ਅਤੇ ਉਸੇ ਤਜਰਬੇ ਦੇ ਆਧਾਰ ਉੱਤੇ ਅੱਜ ਗੱਲਬਾਤ ਕਰਾਂਗੇ ਵੱਖ-ਵੱਖ ਖੇਡ ਨੁਕਤਿਆਂ ਸੰਬੰਧੀ। ਸੋ ਡਾਕਟਰ ਮੰਨੂ ਸੂਦ ਜੀ, ਤੁਹਾਡਾ ਬਹੁਤ-ਬਹੁਤ ਸਵਾਗਤ ਕਿ ਤੁਸੀਂ ਆਪਣੇ ਰੁਝੇਵੇਂ ਵਿੱਚੋਂ ਸਮਾਂ ਕੱਢ ਕੇ Doordarshan ਦੇ ਸਟੂਡੀਓਜ਼ ਵਿਖੇ ਆਏ ਹੋ।
ਬਹੁਤ ਬਹੁਤ ਸ਼ੁਕਰੀਆ ਜੀ।
ਜੀ, ਹੁਣ ਗੱਲ ਸ਼ੁਰੂ ਕਰਦੇ ਹਾਂ ਤਾਂ ਜਿਵੇਂ ਕਿ ਆਪਾਂ ਜ਼ਿਕਰ ਕੀਤਾ ਕਿ ਉਚੇਰੀ ਵਿੱਦਿਆ ਦੇ ਖੇਤਰ ਨਾਲ ਤੁਸੀਂ ਜੁੜੇ ਹੋਏ ਹੋ, ਖੇਡ ਵਿਭਾਗ ਦੇ ਮੁਖੀ ਦੀ ਜ਼ਿੰਮੇਵਾਰੀ ਸੰਭਾਲ ਰਹੇ ਹੋ ਤੇ ਨਾਲ ਦੀ ਨਾਲ ਕੋਚਿੰਗ ਦੇ ਖੇਤਰ ਨਾਲ ਵੀ ਜੁੜੇ ਹੋਏ ਆ, ਤਕਰੀਬਨ ਸਾਰੀਆਂ ਖੇਡਾਂ ਵਿੱਚ ਤੁਹਾਨੂੰ ਮੁਹਾਰਤ ਹੈ।
ਜੀ
ਸੋ ਇਹ ਦੋਵੇਂ ਜਿਹੜੇ ਰੋਲ ਨੇ ਜਾਂ ਭੂਮਿਕਾਵਾਂ ਨੇ, ਬੜੀਆਂ ਜ਼ਿੰਮੇਵਾਰੀ ਵਾਲੀਆਂ ਭੂਮਿਕਾਵਾਂ ਨੇ। ਇਹਨਾਂ ਸੰਬੰਧੀ ਸਾਨੂੰ ਥੋੜ੍ਹੀ ਤਫਸੀਲ ਵਿੱਚ ਜਾਣਕਾਰੀ ਦਿਓ।
ਦੇਖੋ ਜੀ, ਮੈਂ ਬਤੌਰ ਐਸੋਸੀਏਟ ਪ੍ਰੋਫੈਸਰ ਡੀਏਵੀ ਕਾਲਜ ਜਲੰਧਰ ਦੇ ਵਿੱਚ ਕੰਮ ਕਰ ਰਿਹਾ ਹਾਂ ਔਰ ਖੇਡ ਵਿਭਾਗ ਤੇ ਸਰੀਰਕ ਸਿੱਖਿਆ ਵਿਭਾਗ ਦਾ ਮੈਂ ਮੁਖੀ ਵੀ ਹਾਂ।
ਜੀ ਜੀ ਜੀ।
ਖੇਡ ਵਿਭਾਗ ਤੇ ਸਰੀਰਕ ਸਿੱਖਿਆ ਵਿਭਾਗ ਇਹ ਆਪਸ ਦੇ ਵਿੱਚ ਇਹਨਾਂ ਦਾ ਕਾਫੀ ਸੰਮੇਲਨ ਆ ਔਰ ਜਿੱਦਾਂ ਕਿ ਦੇਖਿਆ ਗਿਆ ਹੈ ਕਿ ਸਾਡੇ ਕਾਲਜ ਦਾ, ਜਿੱਦਾਂ ਮੈਂ ਡੀਏਵੀ ਕਾਲਜ ਜਲੰਧਰ 'ਚ ਹਾਂ, ਸਾਡੇ ਕਾਲਜ ਦਾ ਜਿਹੜਾ ਇਤਿਹਾਸ ਹੈ ਉਹ ਖੇਡ ਦੇ ਪ੍ਰਤੀ ਬਹੁਤ ਸ਼ਾਨਾ ਮੱਤਾ ਹੈ।
ਜੀ। ਹਾਂਜੀ।
ਜੇ ਗੱਲ ਕਰੀਏ ਤਾਂ ਉੱਨੀ ਸੌ ਬਵੰਜਾ ਦੇ ਵਿੱਚੋਂ ਸਰਦਾਰ ਊਧਮ ਸਿੰਘ ਜਿਹੜੇ ਇੰਡੀਅਨ ਟੀਮ ਦੇ ਮੈਂਬਰ ਸੀਗੇ, ਹਾਕੀ ਟੀਮ ਦੇ ਓਲੰਪਿਕ ਮੈਡਲ ਵਿਨਰ ਸੀਗੇ, ਉਹ ਵੀ ਸਾਡੇ ਕਾਲਜ ਤੋਂ ਦੇ ਵਿਦਿਆਰਥੀ ਹੈ।
ਜੀ
ਤੇ ਜੇ ਹੁਣ ਸਭ ਤੋਂ ਯੰਗਸਟਰ ਦੀ ਗੱਲ ਕਰੀਏ, ਚਾਹੇ ਉਹ ਸ਼ਮਸ਼ੇਰ ਹੈ, ਚਾਹੇ ਉਹ ਜਰਮਨ ਹੈ ਜਿਹੜੇ ਹਾਕੀ ਮੌਜੂਦਾ ਹਾਕੀ ਟੀਮ ਦੇ ਵਿੱਚ ਹੈ, ਚਾਹੇ ਉਹ ਹਾਰਦਿਕ ਹੈਗਾ, ਹਰਮਨਪ੍ਰੀਤ ਹੈਗਾ ਕਪਤਾਨ ਜਿਹੜੇ ਹੈਗੇ ਆ, ਜਾਂ ਫਿਰ ਸਾਬਕਾ ਕਪਤਾਨ ਮਨਪ੍ਰੀਤ ਸਿੰਘ ਖੇਡ ਰਤਨ ਅਵਾਰਡੀ ਹੈਗੇ ਆ ਜੀ ਧਿਆਨ ਚੰਦ, ਇਹ ਸਾਰੇ ਵੀ ਸਾਡੇ ਕਾਲਜ ਦੇ ਹੀ ਵਿਦਿਆਰਥੀ ਰਹੇ।
ਜੀ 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 ਜੀ।
ਸੋ ਸਾਡੇ ਕਾਲਜ ਦੇ ਵਿੱਚ ਇਹ ਇੱਕ ਕਲਚਰ ਹੈ ਕਿ ਖੇਡ ਵਿਭਾਗ ਤੇ ਸਰੀਰਕ ਸਿੱਖਿਆ ਵਿਭਾਗ, ਇਹਦੇ ਵਿੱਚ ਖੇਡ ਨੂੰ ਬਹੁਤ ਜ਼ਿਆਦਾ ਪ੍ਰੋਤਸਾਹਨ ਦਿੱਤਾ ਜਾਂਦਾ ਹੈ। ਔਰ ਮੈਂ ਮਹਿਸੂਸ ਕਰਦਾ ਕਿ ਸਾਡੇ ਇਲਾਕੇ ਦੇ ਵਿੱਚ ਖਾਸ ਤੌਰ ਦੇ ਉੱਤੇ ਦੁਆਬਾ ਬੈਲਟ ਦੇ ਵਿੱਚ ਜਿਹੜੇ ਕਾਲਜਾਂ ਦਾ ਬਹੁਤ ਅਹਿਮ ਯੋਗਦਾਨ ਆ ਖੇਡ ਨੂੰ ਪ੍ਰੋਤਸਾਹਨ ਕਰਨ ਦਾ, ਔਰ ਉਹਦੇ ਵਿੱਚ ਡੀਏਵੀ ਕਾਲਜ ਇੱਕ ਸਿਰਮੌਰ ਸੰਸਥਾ ਹੈ ਔਰ ਮੈਂ ਕਿਸਮਤ ਵਾਲਾ ਹਾਂ ਕਿ ਇਸ ਸੰਸਥਾ ਦੇ ਵਿੱਚ ਮੈਂ ਕੰਮ ਕਰ ਰਿਹਾ ਹਾਂ ਤੇ ਮੈਨੂੰ ਇਹ ਮੌਕਾ ਮਿਲ ਰਿਹਾ।
ਹਾਂਜੀ। ਹੂੰ ਜੀ। ਜੀ। ਸੋ ਤੁਸੀਂ ਜ਼ਿਕਰ ਕੀਤਾ ਕਿ ਖੇਡ ਵਿਭਾਗ ਦੇ ਮੁਖੀ ਦੀ ਬਹੁਤ ਅਹਿਮ ਜ਼ਿੰਮੇਵਾਰੀ ਹੁੰਦੀ ਹੈ, ਉਹਨੂੰ ਤੁਸੀਂ ਲੰਮੇ ਅਰਸੇ ਤੋਂ ਨਿਭਾ ਰਹੇ ਹੋ ਤੇ ਨਾਲ ਦੀ ਨਾਲ ਕੋਚਿੰਗ ਦੇ ਖੇਤਰ ਨਾਲ ਵੀ ਜੁੜੇ ਹੋਏ ਹੋ। ਸੋ ਇਹ ਦੋਵੇਂ ਜ਼ਿੰਮੇਵਾਰੀਆਂ ਤੁਸੀਂ ਹੁਣ ਨਿਭਾ ਰਹੇ ਹੋ, ਪਰ ਇਸ ਤੋਂ ਪਹਿਲਾਂ ਤੁਹਾਡੇ ਸਫ਼ਰ ਬਾਰੇ ਥੋੜ੍ਹਾ ਜਾਣਨਾ ਚਾਹਾਂਗੇ ਕਿ ਤੁਸੀਂ ਜੋ ਆਪਣੀ ਮੁੱਢਲੀ ਵਿੱਦਿਆ ਹਾਸਲ ਕੀਤੀ ਤੇ ਇਸ ਖੇਤਰ ਵਿੱਚ ਆਉਣ ਤੋਂ ਪਹਿਲਾਂ ਜੋ ਤੁਹਾਡਾ ਸਫ਼ਰ ਰਿਹਾ, ਉਹਦੇ ਬਾਰੇ ਸੰਖੇਪ ਵਿੱਚ ਸਾਨੂੰ ਜ਼ਰੂਰ ਦੱਸੋ।
ਮੇਰੀ ਜਿਹੜੀ ਜੰਮਪਲ ਹੈ, ਮੇਰਾ ਪਿਛੋਕੜ ਪਿੰਡ ਸਿੱਧਵਾਂ ਦੋਨਾ, ਕਪੂਰਥਲਾ ਜ਼ਿਲ੍ਹੇ ਦੇ ਵਿੱਚ, ਜਿੱਥੇ ਕਿ ਮੈਂ ਪੰਜਵੀਂ ਤੱਕ ਦੀ ਪੜ੍ਹਾਈ ਕੀਤੀ ਹੈ।
ਜੀ। ਹਾਂਜੀ। ਜੀ।
ਮੇਰੇ ਮਾਤਾ ਇੱਕ ਸਕੂਲ ਟੀਚਰ ਬਤੌਰ ਰਿਟਾਇਰ ਹੋਏ, ਮੇਰੇ ਪਿਤਾ ਇੱਕ ਸੈਨਿਕ ਸੀ।
ਜੀ। ਜੀ।
ਸੋ ਪੰਜਵੀਂ ਤੋਂ ਬਾਅਦ ਮੈਂ ਕੰਪੀਟੀਸ਼ਨ ਹੁੰਦਾ ਆ ਜੀ, ਐਂਟਰੈਂਸ ਟੈਸਟ ਹੁੰਦਾ, ਜਿੱਦਾਂ ਸੈਨਿਕ ਸਕੂਲ ਹੈ, ਇੱਦਾਂ ਮਿਨਿਸਟਰੀ ਆਫ ਡਿਫੈਂਸ ਵੱਲੋਂ ਮਿਲਟਰੀ ਸਕੂਲ ਕਰਕੇ ਇੱਕ ਸੰਸਥਾ ਹੈ, ਜਿਹੜੀਆਂ ਕਿ ਦੇਸ਼ ਦੇ ਵਿੱਚ ਪੰਜ ਹੀ ਸੰਸਥਾਵਾਂ ਨੇ, ਤੇ ਉਹਦੇ ਵਿੱਚ ਮੇਰੀ ਸਿਲੈਕਸ਼ਨ ਹੋਈ ਤੇ ਮੈਂ ਮਿਲਟਰੀ ਸਕੂਲ ਬੈਲਗਾਮ, ਜਿਹੜਾ ਕਿ ਕਰਨਾਟਕਾ ਦੇ ਵਿੱਚ ਹੈ, ਗੋਆ ਦੇ ਨਜ਼ਦੀਕ ਹੈ, ਉੱਥੇ ਮੈਂ ਚਲਾ ਗਿਆ ਤੇ ਛੇਵੀਂ ਤੋਂ ਲੈ ਕੇ ਬਾਰ੍ਹਵੀਂ ਤੱਕ ਦੀ ਪੜ੍ਹਾਈ ਮੈਂ ਉੱਥੇ ਕੀਤੀ।
ਹਾਂਜੀ। ਜੀ। ਜੀ।
ਉਸ ਤੋਂ ਬਾਅਦ ਮੈਂ ਵਾਪਸ ਪੰਜਾਬ ਪਰਤਿਆ ਔਰ ਆ ਕੇ ਸਤਾਸੀ ਦੇ ਵਿੱਚ ਮੈਂ ਡੀਏਵੀ ਕਾਲਜ ਜਲੰਧਰ ਆਪਣੀ ਗ੍ਰੈਜੂਏਸ਼ਨ ਕੀਤੀ।
ਜੀ।
ਇਸ ਤੋਂ ਬਾਅਦ ਮੈਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ ਜਾ ਕੇ ਮਾਸਟਰਸ ਐਮ ਇਨ ਫਿਜ਼ੀਕਲ ਐਜੂਕੇਸ਼ਨ, ਔਰ ਉਸ ਤੋਂ ਉਪਰੰਤ ਮੈਂ, ਕਿਉਂਕਿ ਮੈਂ ਫੁੱਟਬਾਲ ਦਾ ਖਿਡਾਰੀ ਸੀ, ਡੀਏਵੀ ਕਾਲਜ, ਯੂਨੀਵਰਸਿਟੀ ਤੇ ਜੂਨੀਅਰ ਪੰਜਾਬ ਲੈਵਲ ਤੱਕ ਫੁੱਟਬਾਲ ਖੇਡਿਆ ਮੈਂ, ਔਰ ਮੈਂ ਇਹ ਗੇਮ ਦੇ ਤੌਰ ਦੇ ਉੱਤੇ ਮੈਂ ਫਿਰ N I S, National Institute of Sports ਦੇ ਵਿੱਚੋਂ ਡਿਪਲੋਮਾ ਇਨ ਕੋਚਿੰਗ ਨੈਸ਼ਨਲ ਇੰਸਟੀਚਿਊਟ ਆਫ ਸਪੋਰਟਸ ਪਟਿਆਲੇ ਤੋਂ ਕੀਤਾ।
ਜੀ। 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 ਸਪੋਰਟਸ। ਜੀ।
ਸੋ ਇਹ ਮੇਰੀ ਕੁਆਲੀਫਿਕੇਸ਼ਨ ਸੀ ਤੇ ਇਸ ਤਰੀਕੇ ਦੇ ਨਾਲ ਮੇਰੀ ਜਰਨੀ ਰਹੀ ਜੀ।
ਜੀ। ਸੋ ਜਿਹੜੀ ਖੇਡਾਂ ਵਿੱਚ ਰੁਚੀ ਸੀ, ਖਾਸ ਕਰ ਫੁੱਟਬਾਲ ਤੋਂ ਜਿਹੜਾ ਤੁਹਾਡਾ ਸਫ਼ਰ ਸ਼ੁਰੂ ਹੋਇਆ, ਉਹ ਤੁਹਾਨੂੰ ਇਸ ਮੁਕਾਮ ਤੱਕ ਲੈ ਕੇ ਆਇਆ ਕਿ ਹੁਣ ਤੁਸੀਂ ਵੱਖ-ਵੱਖ ਖੇਡਾਂ ਦੇ ਨਾਲ ਜੁੜ ਗਏ ਹੋ। ਤੇ ਜਦੋਂ ਗੱਲ ਹੁੰਦੀ ਹੈ ਖੇਡਾਂ ਦੀ, ਤਾਂ ਖੇਡ ਸੱਭਿਆਚਾਰ ਜਿਹੜਾ ਇੱਕ ਬਹੁਤ ਜ਼ਰੂਰੀ ਵਿਸ਼ਾ ਹੈ ਕਿ ਕਿਸੇ ਵੀ ਦੇਸ਼, ਕਿਸੇ ਵੀ ਖਿੱਤੇ ਵਿੱਚ ਉੱਥੋਂ ਦਾ ਜਿਹੜਾ ਸੱਭਿਆਚਾਰ, ਉਹਦੇ ਵਿੱਚ ਖੇਡਾਂ ਨੂੰ ਕਿੰਨੀ ਕੁ ਥਾਂ ਮਿਲਦੀ ਹੈ। ਸੋ ਜਿਹੜਾ ਖੇਡ ਸੱਭਿਆਚਾਰ ਹੈ, ਇਹ ਤੁਸੀਂ ਹੁਣ ਪਿਛਲੇ ਸਮੇਂ ਦੌਰਾਨ ਆਪਣੇ ਤਜਰਬੇ ਦੌਰਾਨ ਵੀ ਜ਼ਰੂਰ ਮਹਿਸੂਸ ਕੀਤਾ ਹੋਵੇਗਾ ਕਿ ਸਾਡੇ ਦੇਸ਼ ਵਿੱਚ ਹਾਲੇ ਵੀ ਕਿਤੇ ਨਾ ਕਿਤੇ ਤੁਹਾਨੂੰ ਕਮੀ ਲੱਗਦੀ ਹੈ ਕਿ ਖੇਡ ਸੱਭਿਆਚਾਰ ਓਨਾ ਵਿਕਸਿਤ ਨਹੀਂ ਹੋਇਆ ਜਿੰਨਾ ਕੁਝ ਬਾਹਰਲੇ ਦੇਸ਼ਾਂ 'ਚ ਆਪਾਂ ਵੇਖਦੇ ਹਾਂ।
ਦੇਖੋ ਜੀ, ਜੇ ਖੇਡ ਦੀ ਗੱਲ ਕਰੀਏ ਤਾਂ ਖੇਡ ਇੱਕ ਸੁਸਾਇਟੀ ਦਾ, ਇੱਕ ਸਮਾਜ ਦਾ ਪ੍ਰਤੀਬਿੰਬ ਹੈ।
ਜੀ।
Sports is the reflection of the society.
ਬਿਲਕੁਲ।
ਸੋ ਸੁਸਾਇਟੀ ਉਹਨੂੰ ਜਿੰਨਾ ਖੇਡ ਨੂੰ ਜੇ ਜਿੰਨਾ ਕੁ ਉਹਨੂੰ ਅਹਿਮੀਅਤ, ਜਿੰਨੀ ਕੁ ਉਹਨੂੰ ਪ੍ਰਾਥਮਿਕਤਾ ਦਊਗੀ, ਉਨਾ ਕੁ ਉਹ ਚੀਜ਼ ਚੱਲੂਗੀ।
ਹਾਂਜੀ। ਜੀ।
ਸੋ ਜੇ ਅਸੀਂ ਕਹੀਏ ਕਿ ਦੁਨੀਆ ਦੀ ਸਭ ਤੋਂ ਜ਼ਿਆਦਾ ਜਨਸੰਖਿਆ ਵਾਲਾ ਦੇਸ਼ ਹੈ, ਪਰ ਜੇ ਮੈਡਲਾਂ ਦੀ ਗੱਲ ਕਰੀਏ ਓਲੰਪਿਕਸ ਦੇ ਵਿੱਚ, ਉਹ ਸਾਡੇ ਮੁਕਾਬਲਾ ਬਹੁਤ ਬਹੁਤ ਜ਼ਿਆਦਾ ਅਸੀਂ ਪਿੱਛੇ ਹਾਂ।
ਹਾਂਜੀ।
ਪਰੰਤੂ ਮੈਂ ਇਹ ਮਹਿਸੂਸ ਕਰਦਾ ਕਿ ਮੈਡਲ ਇੰਨਾ ਮੈਟਰ ਨਹੀਂ ਕਰਦਾ।
ਜੀ।
ਮੈਟਰ ਜਿਹੜੀ ਚੀਜ਼ ਕਰਦੀ ਹੈ ਇਹ ਹੈ ਕਿ ਸਾਡਾ ਖੇਡ ਦੇ ਪ੍ਰਤੀ ਸਾਡੇ ਸਮਾਜ ਦਾ ਰਵੱਈਆ ਕੀ ਹੈਗਾ। ਸਾਡੇ ਸਮਾਜ ਦੇ ਵਿੱਚ ਖੇਡ ਨੂੰ ਥੋੜ੍ਹਾ ਜਿਹਾ ਹੀਨ ਕਰਕੇ ਦੇਖਿਆ ਜਾਂਦਾ, ਨੀਵੇਂ ਦਰਜੇ ਤੇ ਦੇਖਿਆ ਜਾਂਦਾ।
ਜੀ,
ਵਿੱਦਿਆ ਦੇ ਵਿੱਚ ਖੇਡ ਦਾ ਉਹ ਅਹਿਮ ਯੋਗਦਾਨ ਜਿਹੜਾ ਹੈ ਹੋਣਾ ਚਾਹੀਦਾ, ਉਹ ਸਾਡਾ ਸਮਾਜ ਹਜੇ ਤੱਕ ਦੇ ਨਹੀਂ ਪਾਇਆ।
ਦੇ ਨਹੀਂ ਸਕਿਆ।
ਸੋ ਇਹ ਇੱਕ ਬੜਾ ਵੱਡਾ ਚੈਲੰਜ ਹੈ। ਲੇਕਿਨ ਅੱਜ ਦੇ ਮਾਹੌਲ ਦੇ ਵਿੱਚ ਜੇ ਅਸੀਂ ਗੱਲ ਕਰੀਏ ਤੇ ਸਮਾਂ ਜਿਹੜਾ ਆ ਰਿਹਾ ਆ ਉਹਦੇ ਵਿੱਚ, ਕਿਉਂਕਿ ਮੈਂ ਕਾਲਜ ਦੇ ਵਿੱਚ ਕੰਮ ਕਰਦਾ ਆ ਔਰ ਮੈਂ ਵੱਖਰੇ ਵੱਖਰੇ ਇਵਨ ਫੁੱਟਬਾਲ ਦੀ ਅਕੈਡਮੀ ਸਾਡੀ ਚੱਲਦੀ ਹੈ, ਅਸੀਂ ਉਹਦੇ ਵਿੱਚ ਕਲੱਬ ਦੇ ਫਾਰਮ ਵਿੱਚ ਕਰਦੇ, ਤੇ ਪੇਰੈਂਟਸ ਦਾ, ਮਾਵਾਂ ਦਾ, ਪਰਿਵਾਰ ਦਾ ਸ਼ੌਕ ਹੋ ਗਿਆ, ਉਹ ਆਉਂਦੇ ਆ ਆਪਣੇ ਬੱਚਿਆਂ ਨੂੰ ਲੈ ਕੇ ਆਉਂਦੇ ਆ।
ਜੀ।
ਪਰ ਜੇ ਪੁਰਾਣੇ ਸਮੇਂ ਤੱਕ ਦੇਖੀਏ ਤਾਂ ਜਿਹਨੇ ਖੇਡਣਾ ਉਹੀ ਖੇਡਦਾ ਸੀ, ਉਹਨੂੰ ਨਾ ਪਿੱਛੋਂ ਸਪੋਰਟ ਨਾ ਅੱਗਿਓਂ ਸਪੋਰਟ। ਇਹ ਇੱਕ ਬੜਾ ਵੱਡਾ ਚੈਲੰਜ ਸੀ।
ਹਾਂਜੀ। ਜੀ। ਸੋ ਸੁਧਾਰ ਹੋ ਰਿਹਾ ਹੈ, ਪਰ ਹਾਲੇ ਆਸਟ੍ਰੇਲੀਆ ਵਰਗੇ ਦੇਸ਼ ਜਿੱਥੇ ਕਿ ਬਹੁਤ ਛੋਟੀ ਉਮਰੇ ਬੱਚਿਆਂ ਨੂੰ ਖੇਡਾਂ ਦੇ ਨਾਲ ਜੋੜ ਦਿੱਤਾ ਜਾਂਦਾ, ਉਸ ਪੱਧਰ ਤੱਕ ਹਾਲੇ ਸਾਨੂੰ ਪਹੁੰਚਣ ਦੀ ਲੋੜ ਆ, ਇਹ ਚੀਜ਼ ਆਪਾਂ ਕਹਿ ਸਕਦੇ ਹਾਂ।
ਇਸ ਦੇ ਵਿੱਚ ਕੋਈ ਸ਼ੱਕ ਵਾਲੀ ਗੱਲ ਨਹੀਂ ਜੀ। ਦੇਖੋ, ਕਿਉਂਕਿ ਜਦੋਂ ਮੈਂ ਕਲਚਰ ਦੀ ਗੱਲ ਕਰਦਾ ਹਾਂ ਤਾਂ ਕਲਚਰ ਦਾ ਹਿੱਸਾ ਹੋਣਾ ਚਾਹੀਦਾ।
ਜੀ। ਜੀ।
ਹਾਲਾਂਕਿ ਮੈਂ ਇੱਕ ਪੜ੍ਹੇ ਲਿਖੇ ਪਰਿਵਾਰ ਚੋਂ ਸੀ, ਲੇਕਿਨ ਮੇਰੇ ਪਿਤਾ ਨੇ ਮੈਨੂੰ ਕਦੀ ਵੀ ਕੋਈ ਮੈਚ ਖੇਡਦੇ ਨਹੀਂ ਦੇਖਿਆ, ਔਰ ਉਸ ਚੀਜ਼ ਦਾ ਕਈ ਵਾਰੀ ਅੱਜ ਵੀ ਮੈਂ ਉਹਨਾਂ ਨਾਲ ਜ਼ਿਕਰ ਕਰਦਾ, ਹਾਲਾਂਕਿ ਉਹ ਅਠਾਸੀ ਉਨਾਨਵੇਂ ਸਾਲ ਦੇ ਆ, ਮੈਂ ਕਹਿੰਦਾ ਵੀ ਤੁਸੀਂ ਮੈਨੂੰ ਕਦੀ ਖੇਡਦੇ ਤੇ ਦੇਖਿਆ ਨਹੀਂ, ਉੱਦਾਂ ਜਰਾ ਪੁੱਛ ਲੈਣਾ ਕਿੱਦਾਂ ਕਾਕਾ ਜਿੱਤਿਆ ਆ, ਹਾਰ ਗਏ ਆ, ਬਸ ਇੱਥੇ ਤੱਕ ਹੀ ਸੀਮਿਤ ਰਹਿਣਾ।
ਜੀ। ਜੀ। ਜੀ।
ਸੋ ਉਹ ਫੈਮਿਲੀ ਦਾ ਜਿਹੜਾ ਇੰਟਰਸਟ ਹੋਣਾ ਉਹ ਬਹੁਤ ਜ਼ਿਆਦਾ ਇੰਪੋਰਟੈਂਟ ਹੈਗਾ। ਫੈਮਿਲੀ ਜਦ ਤੱਕ ਖੇਡ ਨੂੰ ਪ੍ਰਾਇਓਰਟਾਈਜ਼ ਨਹੀਂ ਕਰੂਗੀ, ਜੇ ਵਿਦੇਸ਼ਾਂ ਵਿੱਚ ਦੇਖੋ ਤਾਂ ਆਪਾਂ ਗੱਲ ਕਰਦੇ ਹਾਂ ਕਿ ਉੱਥੇ ਪੇਰੈਂਟਸ ਚਾਹੇ ਜਿੰਨੇ ਮਰਜ਼ੀ ਰੁਝੇਵੇਂ ਹੋਣ, ਉਹਨਾਂ ਬੱਚਿਆਂ ਦਾ ਜੇ ਹਫਤੇ ਦੇ ਵਿੱਚ ਦੋ ਦਿਨ ਉਹ ਖੇਡ ਦੇ ਲਈ ਜਾਂਦੇ ਆ, ਔਰ ਜਨਰਲੀ ਹਰੇਕ ਬੱਚੇ ਨੇ ਕੋਈ ਨਾ ਕੋਈ ਗੇਮ ਐਕਟੀਵਿਟੀ ਇਦਾਂ ਦੀ ਜੁਆਇਨ ਕੀਤੀ ਹੋਈ ਹੈ।
ਜੀ। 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 ਕਰਨੀ ਹੈ।
ਜਿਹੜੀਆਂ ਡਿਵੈਲਪਡ ਕੰਟਰੀਜ਼ ਗੱਲ ਕਰਦੇ ਹਾਂ, ਚਾਹੇ ਯੂਰਪ ਆ, ਅਮਰੀਕਾ ਆ, ਕੈਨੇਡਾ ਆ, ਉੱਥੇ ਚਾਹੇ ਸਾਡੇ ਪ੍ਰਵਾਸੀ ਭਾਰਤੀ ਜਿਹਦੇ ਵਿੱਚ ਪੰਜਾਬੀਆਂ ਦੀ ਬਹੁਤ ਗਿਣਤੀ ਹੈ, ਉਹਨਾਂ ਤੋਂ ਹੀ ਸਾਨੂੰ ਇਹ ਕਹਾਣੀਆਂ ਸੁਣਨ ਨੂੰ ਮਿਲਦੀਆਂ ਕਿ ਨਹੀਂ ਬਈ ਅੱਜ ਨਹੀਂ ਮੈਂ ਆ ਸਕਦਾ ਕਿਉਂਕਿ ਅੱਜ ਮੇਰੇ ਬੇਟੇ ਦੀ ਫੁੱਟਬਾਲ ਦੀ ਗੇਮ ਆ ਤੇ ਮੈਂ ਦੋ ਘੰਟੇ ਉਹਦੇ ਲਈ ਜਾਣਾ।
ਹਾਂਜੀ। ਜੀ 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 ਬਿਲਕੁਲ।
ਸੋ ਸਾਰੇ ਰੁਝੇਵੇਂ ਖਤਮ, ਸਿਰਫ ਬੱਚੇ ਦੀ ਉਸ ਚੀਜ਼ ਦੀ ਐਕਟੀਵਿਟੀ ਦੀ ਪ੍ਰਾਇੋਰਟੀ।
ਹਾਂਜੀ।
ਇਸ ਤਰੀਕੇ ਦਾ ਕਲਚਰ ਜਦ ਤੱਕ ਡਿਵੈਲਪ ਨਹੀਂ ਹੁੰਦਾ ਤਦ ਤੱਕ ਅਸੀਂ ਬਹੁਤੀਆਂ ਵੱਡੀਆਂ ਆਸਾਂ ਨਹੀਂ ਲੈ ਸਕਦੇ।
ਸੋ ਇਸ ਬੰਨੇ ਹਾਲੇ ਸਾਨੂੰ ਧਿਆਨ ਦੇਣ ਦੀ ਲੋੜ ਹੈ ਕਿ ਪਰਿਵਾਰ ਵੱਲੋਂ ਵੀ ਤੇ ਸਮਾਜ ਵੱਲੋਂ ਵੀ ਖੇਡਾਂ ਨੂੰ ਉਤਸ਼ਾਹ ਮਿਲੇ, ਹੱਲਾਸ਼ੇਰੀ ਮਿਲੇ ਤੇ ਧਿਆਨ ਜ਼ਰੂਰ ਦਿੱਤਾ ਜਾਵੇ, ਕਿਉਂਕਿ ਬੱਚਿਆਂ ਨੂੰ ਇਸ ਪੱਖ ਤੋਂ ਹੱਲਾਸ਼ੇਰੀ ਮਿਲਣੀ ਵੀ ਜ਼ਰੂਰੀ ਹੁੰਦੀ ਹੈ। ਤੇ ਗੱਲ ਹੁਣ ਜਦੋਂ ਆਪਾਂ ਹੱਲਾਸ਼ੇਰੀ ਦੀ ਕਰ ਰਹੇ ਹਾਂ, ਉਤਸ਼ਾਹ ਦੀ ਕਰ ਰਹੇ ਹਾਂ, ਤਾਂ ਸਿਰਫ ਮਾਤਾ ਪਿਤਾ, ਪਰਿਵਾਰ ਜਾਂ ਸਮਾਜ ਹੀ ਨਹੀਂ, ਸਰਕਾਰਾਂ ਤੋਂ ਵੀ ਆਪਾਂ ਉਮੀਦ ਕਰਦੇ ਹਾਂ ਕਿ ਉਹਨਾਂ ਦਾ ਵੀ ਬਹੁਤ ਵੱਡਾ ਇਸ ਬੰਨੇ ਰੋਲ ਹੋਣਾ ਚਾਹੀਦਾ, ਭੂਮਿਕਾ ਹੋਣੀ ਚਾਹੀਦੀ ਹੈ ਖੇਡਾਂ ਨੂੰ ਅੱਗੇ ਲਿਜਾਉਣ 'ਚ, ਖਿਡਾਰੀਆਂ ਦਾ ਹੌਸਲਾ ਵਧਾਉਣ 'ਚ। ਸੋ ਆਪਣੇ ਦੇਸ਼ ਹੁਣ ਜਦੋਂ ਆਪਾਂ ਗੱਲ ਕਰਦੇ ਹਾਂ ਉਤਸ਼ਾਹ ਵਧਾਉਣ ਦੀ, ਤਾਂ ਗੱਲ ਸਿਰਫ ਨਕਦ ਇਨਾਮ ਤੱਕ ਸੀਮਤ ਹੋ ਕੇ ਰਹਿ ਜਾਂਦੀ ਹੈ, ਕੈਸ਼ ਪ੍ਰਾਈਜ਼ ਤੱਕ ਸੀਮਤ ਹੋ ਕੇ ਰਹਿ ਜਾਂਦੀ। ਜੇਤੂ ਖਿਡਾਰੀਆਂ ਨੂੰ ਮੈਡਲ ਜਿੱਤਣ ਉਪਰੰਤ ਜਾਂ ਕੋਈ ਵੀ ਹੋਰ ਪ੍ਰਾਪਤੀ ਕਰਨ ਉਪਰੰਤ ਬਹੁਤ ਸਾਰੇ ਨਕਦ ਇਨਾਮ ਦਿੱਤੇ ਜਾਂਦੇ ਆ।
ਜੀ।
ਕੀ ਇੰਨਾ ਕਾਫੀ ਆ ਜਾਂ ਇਹਦੇ ਇਸ ਪੱਖ ਤੋਂ ਸਾਨੂੰ ਹੋਰ ਵੀ ਅੱਗੇ ਦੀ ਸੋਚਣੀ ਚਾਹੀਦੀ ਹੈ?
ਦੇਖੋ ਜੀ, ਜਿਹੜਾ ਇੱਕ ਜੇਤੂ ਖਿਡਾਰੀ ਹੈ, ਜੇ ਇਨਾਮ, ਰਿਵਾਰਡ ਐਂਡ ਪਨਿਸ਼ਮੈਂਟ ਦੀ ਇੱਕ ਪਾਲਿਸੀ ਹੁੰਦੀ ਹੈ ਜੀ, ਜੇ ਤੁਸੀਂ ਚੰਗਾ ਕਰਦੇ, ਜੇ ਤੁਹਾਨੂੰ ਰਿਵਾਰਡ ਹੀ ਨਹੀਂ ਮਿਲਦਾ ਤਾਂ ਫਿਰ ਫਾਇਦਾ ਕੀ ਹੈ?
ਹਾਂਜੀ
ਜੇ ਤੁਸੀਂ ਦੇਸ਼ ਦਾ ਝੰਡਾ ਲਹਿਰਾ ਰਹੇ ਹੋ ਤੇ ਤੁਹਾਨੂੰ ਉਹਦਾ ਰਿਵਾਰਡ ਮਿਲਣਾ ਚਾਹੀਦਾ, ਪਰ ਨਾਲ ਦੀ ਨਾਲ ਜਿਸ ਵਿਅਕਤੀ ਨੇ ਉਹ ਰਿਵਾਰਡ ਜਿਸ ਨੂੰ ਅਸੀਂ ਦੇ ਰਹੇ ਹਾਂ, ਉਹਨੇ ਕੁਝ ਕੀਤਾ ਹੈ, ਉਹਨੂੰ ਉਸ ਫੀਲਡ ਦੀ ਪੂਰੀ ਨੌਲੇਜ ਹੈ।
ਹਾਂਜੀ ਦੇਣਾ ਜੀ।
ਚਾਹੇ ਹੁਣ ਆਪਾਂ ਹਾਕੀ ਟੀਮ ਦੀ ਗੱਲ ਕਰੀਏ, ਸਾਡੇ ਖਿਡਾਰੀਆਂ ਨੂੰ ਪਤਾ ਹੈ ਕਿ ਉਹ ਕਿਸ ਸਟਰਗਲ ਦੇ ਵਿੱਚੋਂ ਨਿਕਲ ਕੇ ਆਏ।
ਹਾਂਜੀ ਹਾਂਜੀ ਜੀ।
ਪਾਲਿਸੀ ਮੇਕਿੰਗ ਦੇ ਵਿੱਚ ਇਹ ਖਿਡਾਰੀ ਸਾਡੇ ਪਾਰਟ ਹੋਣਾ ਚਾਹੀਦਾ। ਜਿੱਦਾਂ ਮੰਨ ਲਓ ਇੱਕ ਖਿਡਾਰੀ ਨੂੰ ਓਲੰਪਿਕ ਦੇ ਵਿੱਚ ਮੈਡਲ ਲੈਣ ਤੇ ਅਸੀਂ ਪੰਜ ਕਰੋੜ ਰੁਪਇਆ ਦੇ ਦਿੱਤਾ, ਸਰਕਾਰ ਨੇ ਦਿੱਤਾ, ਬਹੁਤ ਵਧੀਆ ਤੇ ਬਹੁਤ ਵੱਡੀ ਗੱਲ।
ਜੀ ਜੀ
ਪਰ ਮੈਂ ਮਹਿਸੂਸ ਕਰਦਾ ਹਾਂ ਕਿ ਸਰਕਾਰ ਨੂੰ ਨਾਲ ਹੀ ਨਾਲ ਪੰਜ ਕਰੋੜ ਦੇ ਨਾਲ ਇੱਕ ਦੋ ਕਰੋੜ ਦਾ ਹੋਰ ਖਿਡਾਰੀ ਨੂੰ ਪੈਕੇਜ ਦੇਣਾ ਚਾਹੀਦਾ ਵੀ ਲਓ ਜੀ, ਆਹ ਦੋ ਕਰੋੜ ਦਾ ਪੈਕੇਜ ਤੁਹਾਡੇ ਕੋਲ, ਔਰ ਤੁਸੀਂ ਆਪਣੇ ਤੁਹਾਡੇ ਖੇਡ ਦੇ ਦਾਇਰੇ ਦੇ ਵਿੱਚ ਇਹ ਪੈਸਾ ਨਵੇਂ ਸਟਰਕਚਰ ਦੇ ਵਿੱਚ ਇਨਵੈਸਟ ਕਰਨਾ ਹੈ, ਖਿਡਾਰੀਆਂ ਤੇ ਇਨਵੈਸਟ ਕਰਨਾ ਹੈ, ਅਕੈਡਮੀਜ਼ ਨੂੰ ਡਿਵੈਲਪ ਕਰਨਾ ਹੈ, ਕਿਹੜੀਆਂ ਐਕਚੁਅਲ ਫੈਸਿਲਿਟੀਆਂ ਕਿੱਥੇ ਚਾਹੀਦੀਆਂ ਪਿੰਡਾਂ ਦੇ ਵਿੱਚ।
ਜੀ ਜੀ,
ਤੁਸੀਂ ਘੁੰਮੋ, ਤੁਸੀਂ ਦੇਖੋ, ਜਿੱਥੇ ਜਾਂਦੇ ਆ ਉੱਥੇ ਇਹ ਫੰਡਸ ਦਿਓ ਔਰ ਉਸ ਫੰਡ ਦੀ ਅਕਾਊਂਟੇਬਿਲਿਟੀ ਉਹਨਾਂ ਖਿਡਾਰੀਆਂ ਤੋਂ ਲਓ, ਤਾਂ ਕਿ ਉਹਨਾਂ ਲੋਕਾਂ ਨੂੰ, ਉਹਨਾਂ ਖਿਡਾਰੀਆਂ ਨੂੰ ਜਿਨ੍ਹਾਂ ਨੇ ਮੈਡਲ ਜਿੱਤੇ ਆ, ਉਹਨਾਂ ਨੂੰ ਵੀ ਜ਼ਿੰਮੇਵਾਰ ਬਣਾਇਆ ਜਾਵੇ।
ਜੀ ਜੀ, ਹਾਂਜੀ
ਉਹਨਾਂ ਤੋਂ ਅਸੀਂ ਮੈਡਲ ਲੈ ਕੇ ਉਹਨਾਂ ਨੂੰ ਉੱਥੇ ਤੱਕ ਹੀ ਸੀਮਿਤ ਕਰ ਦਿੰਦੇ ਆ। ਖਿਡਾਰੀ ਖੇਡਿਆ, ਬਾਅਦ ਵਿੱਚ ਉਹਨੇ ਰਿਟਾਇਰਮੈਂਟ ਅਨਾਉਂਸ ਕੀਤੀ, ਉਹ ਆਪਣੀ ਜੌਬ ਕਰ ਰਿਹਾ ਆ, ਕਿਹੜੇ ਵੀ ਡਿਪਾਰਟਮੈਂਟ 'ਚ ਹੈਗਾ, ਉਹ ਆਪਣਾ ਕੰਮ ਤੱਕ ਖਤਮ ਹੋ ਜਾਂਦਾ।
ਜੀ।
ਬਹੁਤ ਘੱਟ ਮੈਂ ਦੇਖਿਆ ਕਿ ਜਿਹੜੇ ਓਲੰਪੀਅਨਸ ਹੈਗੇ ਆ ਉਹ ਬਾਅਦ ਦੇ ਵਿੱਚ ਫੀਲਡ ਦੇ ਵਿੱਚ ਦੁਬਾਰਾ ਵਾਪਸ ਆਉਂਦੇ, ਪਰ ਮੈਂ ਮਹਿਸੂਸ ਕਰਦਾ ਕਿ ਇਹਨਾਂ ਓਲੰਪੀਅਨਸ ਨੂੰ ਨਾਲ ਦੀ ਨਾਲ ਹੀ ਜੋੜ ਲੈਣਾ ਚਾਹੀਦਾ ਔਰ ਇਹਨਾਂ ਨੂੰ ਇਦਾਂ ਦਾ ਕੋਈ ਅਸਾਈਨਮੈਂਟਸ ਦੇਣੀਆਂ ਚਾਹੀਦੀਆਂ, ਕਿਉਂਕਿ ਨਕਲ ਜਿਹੜੀ ਹੀਰੋ ਦੀ ਹੁੰਦੀ ਹੈ, ਸੋ ਇਹ ਹੀਰੋਜ਼ ਹੈ ਸਾਡੇ, ਇਹਨਾਂ ਦਾ ਕਹਿਣਾ ਇੱਕ ਜਨਸਧਾਰਨ ਆਦਮੀ ਦੇ ਕਹਿਣੇ ਤੋਂ ਬਹੁਤ ਜ਼ਿਆਦਾ ਵੱਧ ਕੇ ਜਾਊਗਾ, ਔਰ ਇਹਨਾਂ ਦੇ ਮੂੰਹੋਂ ਨਿਕਲੀ ਗੱਲ ਜਿਹੜੀ ਹੈਗੀ ਆ ਉਹ ਇੱਕ ਬੱਚੇ ਦੇ, ਇੱਕ ਪੇਰੈਂਟ ਦੇ, ਇੱਕ ਸੁਸਾਇਟੀ ਦੇ ਮੈਂਬਰ ਦੇ ਦਿਲ ਦੇ ਵਿੱਚ ਬਹੁਤ ਗਹਿਰੇ ਆਪਣੀ ਜਗ੍ਹਾ ਬਣਾਉਂਦੀ ਹੈ।
ਹਾਂਜੀ। ਹਾਂਜੀ ਹਾਂਜੀ ਹੂੰ ਜੀ
ਸੋ ਮੈਂ ਮਹਿਸੂਸ ਕਰਦਾ ਕਿ ਇਦਾਂ ਦੇ ਸਿਸਟਮ ਡਿਵਾਈਸ ਕਰਨੇ ਦੇ ਸਰਕਾਰ ਨੂੰ ਇਦਾਂ ਦੀਆਂ ਪਾਲਿਸੀਜ਼ ਬਣਾਉਣੀਆਂ ਚਾਹੀਦੀਆਂ ਜਿਹਦੇ ਵਿੱਚ ਕਿ ਮੈਕਸਿਮਮ ਪਾਰਟਿਸਿਪੇਸ਼ਨ ਨੂੰ ਐਨਕਰੇਜ ਕਰਨ ਲਈ ਅਸੀਂ ਇਦਾਂ ਦਾ ਕੁਛ ਨਾ ਕੁਛ ਕਰੀਏ।
ਜੀ। ਸੋ ਖੇਡ ਨੀਤੀ ਜਿਹੜੀ ਆ ਉਹ ਲੰਮੇ ਸਮੇਂ ਦੀ ਸੋਚ ਕੇ ਉਸ ਹਿਸਾਬ ਨਾਲ ਤਿਆਰ ਕੀਤੀ ਜਾਵੇ, ਇਹ ਨਹੀਂ ਕਿ ਥੋੜ੍ਹੇ ਵਕਤ ਲਈ ਜਿਹੜੇ ਉਹ ਵੱਡੇ ਐਲਾਨ ਹੋਣ। ਸੋ ਇਹ ਬੜਾ ਜ਼ਰੂਰੀ ਨੁਕਤਾ ਹੈ ਜੋ ਇਸ ਗੱਲ ਰਾਹੀਂ ਉੱਭਰ ਕੇ ਸਾਹਮਣੇ ਆਇਆ। ਤੇ ਇਸ ਤੋਂ ਬਾਅਦ ਹੁਣ ਜਿਵੇਂ ਆਪਾਂ ਜ਼ਿਕਰ ਕੀਤਾ ਕਿ ਤੁਸੀਂ ਖੇਡ ਵਿਭਾਗ ਦੇ ਮੁਖੀ ਦੀ ਜ਼ਿੰਮੇਵਾਰੀ ਨਿਭਾ ਰਹੇ ਹੋ, ਤੇ ਬਹੁਤ ਘੱਟ ਲੋਕੀ ਇਸ ਬੰਨੇ ਧਿਆਨ ਦਿੰਦੇ ਆ ਕਿ ਜਦੋਂ ਆਪਾਂ ਗੱਲ ਕਰਦੇ ਖੇਡ ਵਿਭਾਗ ਦੀ ਤਾਂ ਲੋਕਾਂ ਦੇ ਦਿਮਾਗ 'ਚ ਅਕਸ ਬਣਦਾ ਖੇਡ ਦੇ ਮੈਦਾਨ ਦਾ ਕਿ ਐਥਲੀਟ ਤਿਆਰੀ ਕਰ ਰਹੇ, ਅਭਿਆਸ ਕਰ ਰਹੇ ਆ। ਪਰ ਜਿਹੜਾ ਵਿਸ਼ਾ ਆ ਫਿਜ਼ੀਕਲ ਐਜੂਕੇਸ਼ਨ ਜਾਂ ਸਰੀਰਕ ਸਿੱਖਿਆ, ਉਹ ਇੱਕ ਵਿਸ਼ੇ ਵਜੋਂ ਵੀ ਜਿਹੜਾ ਆ ਉਨੀ ਹੀ ਮਹੱਤਤਾ ਰੱਖਦਾ ਹੈ ਜਿੰਨੀ ਮੈਦਾਨ ਵਿੱਚ ਉਹਦੀ ਤਿਆਰੀ ਹੈ। ਸੋ ਬਹੁਤ ਸਾਰੇ ਲੋਕੀ ਇਸ ਬੰਨੇ ਜ਼ਿਆਦਾ ਧਿਆਨ ਨਹੀਂ ਦਿੰਦੇ ਕਿ ਇਹ ਇਸ ਵਿਸ਼ੇ ਦੀ ਪੜ੍ਹਾਈ ਜਿਹੜੀ ਆ, ਥਿਉਰੀ ਦੀ ਪੜ੍ਹਾਈ, ਉਹ ਵੀ ਉਨੀ ਹੀ ਜ਼ਰੂਰੀ ਹੈ। ਤੁਸੀਂ ਇਹਦੇ ਬਾਰੇ ਕੀ ਮਹਿਸੂਸ ਕਰਦੇ ਹੋ ਕਿ ਉਸ ਵਿਸ਼ੇ ਫਿਜ਼ੀਕਲ ਐਜੂਕੇਸ਼ਨ, ਸਰੀਰਕ ਸਿੱਖਿਆ ਵਿਸ਼ੇ ਦੀ ਮਹੱਤਤਾ ਜਿਹੜੀ ਆ ਉਹ ਕਿਉਂ ਘਟੀ ਹੈ ਜਾਂ ਉਹਦੇ ਸੰਬੰਧੀ ਧਿਆਨ ਕਿਉਂ ਨਹੀਂ ਦਿੱਤਾ ਜਾਂਦਾ?
ਸਰੀਰਕ ਸਿੱਖਿਆ ਦਾ ਜਿਹੜਾ ਟੀਚਰ ਦਾ ਰੋਲ ਇੱਕ ਸਕੂਲ ਦੇ ਵਿੱਚ, ਮਤਲਬ ਮੈਨੂੰ ਬੜੀ ਤਕਲੀਫ ਹੁੰਦੀ ਹੈ, ਅਸੀਂ ਇੰਟਰਵਿਊ ਲੈਣ ਜਾਂਦੇ ਹਾਂ, ਅਸੀਂ ਟੀਚਰਸ ਦੀ ਅਪਾਇੰਟਮੈਂਟ ਦੇ ਉੱਤੇ ਜਾਂ ਹੋਰ ਕਈ ਵਾਰੀ ਪ੍ਰੋਗਰਾਮ ਤੇ ਜਾਂਦੇ ਹਾਂ, ਤੇ ਜਿਹੜਾ ਰਵੱਈਆ ਹੈਗਾ ਆ ਮੈਨੇਜਮੈਂਟਸ ਦਾ, ਪ੍ਰਿੰਸੀਪਲਸ ਦਾ, ਉਹਨਾਂ ਦਾ ਰਵੱਈਆ ਇਹ ਹੈ ਕਿ ਸਰੀਰਕ ਸਿੱਖਿਆ ਵਿਭਾਗ ਦਾ ਜਿਹੜਾ ਟੀਚਰ ਹੈਗਾ ਆ, ਜਿਹੜਾ ਇੱਕ ਡੀਪੀ, ਪੀਟੀਆਈ ਜਾਂ ਉਹਦਾ ਕੰਮ ਇਹ ਹੈ ਕਿ ਡਿਸਪਲਿਨ ਮੇਨਟੇਨ ਕਰਨਾ, ਔਰ ਉਹ ਉਹਦਾ ਡੋਮੇਨ ਜਿਹੜਾ ਟੋਟਲੀ ਸਪੋਰਟਸ ਤੋਂ ਹਟਾ ਕੇ ਉਹਦਾ ਡੋਮੇਨ ਸਿਰਫ ਡਿਸਪਲਿਨ ਮੇਨਟੇਨ ਕਰਨਾ।
ਹਾਂਜੀ, ਹਾਂਜੀ, ਹਾਂਜੀ,
ਮੈਂ ਨਹੀਂ ਕਹਿੰਦਾ ਕਿ ਡਿਸਪਲਿਨ ਮੇਨਟੇਨ ਕਰਨਾ ਉਹਦਾ ਹਿੱਸਾ ਨਹੀਂ ਹੈ, ਡਿਸਪਲਿਨ ਮੇਨਟੇਨ ਕਰਨਾ ਤਾਂ ਹਰ ਇੱਕ ਟੀਚਰ ਦਾ ਜਿਹੜਾ ਰੋਜ਼ਾਨਾ ਇੱਕ ਮਤਲਬ ਕੰਮ ਦਾ ਹਿੱਸਾ ਹੋਣਾ ਚਾਹੀਦਾ, ਪਰ ਸਰੀਰਕ ਸਿੱਖਿਆ ਵਿਭਾਗ ਜਿਹੜਾ ਇਹ ਵਿਸ਼ਾ ਆ, ਇਹ ਆਪਣੇ ਆਪ ਦੇ ਵਿੱਚ ਇੰਨਾ ਰੀਅਲਿਸਟਿਕ ਵਿਸ਼ਾ ਹੈ ਕਿ ਜੇ ਤੁਸੀਂ ਇਹਦੇ ਸਿਲੇਬਸ ਦੇਖੋਗੇ, ਚਾਹੇ ਸਕੂਲ ਦਾ ਸਿਲੇਬਸ ਦੇਖ ਲਓ, ਚਾਹੇ ਕਾਲਜ ਦੇ ਲੈਵਲ ਦੇ ਉੱਤੇ ਸਿਲੇਬਸ ਦੇਖ ਲਓ, ਕੋਈ ਵੀ ਇੱਦਾਂ ਦੀ ਚੀਜ਼ ਨਹੀਂ ਹੈਗੀ।
ਜੀ ਜੀ, ਹਾਂਜੀ,
ਇਹਦੇ ਵਿੱਚ ਹਰੇਕ ਚੀਜ਼ ਨੂੰ, ਹਰੇਕ ਵਿਸ਼ੇ ਨੂੰ ਬਹੁਤ ਸੰਖੇਪ ਜਿਹੇ ਤੌਰ ਦੇ ਉੱਤੇ ਟੱਚ ਅਪੋਨ ਕੀਤਾ ਜਾਂਦਾ, ਉਹਨੂੰ ਛੂਹਿਆ ਜਾਂਦਾ, ਪਰ ਉਹ ਇੰਨਾ ਕੁ ਤੁਹਾਨੂੰ ਨੌਲੇਜ ਦੇ ਜਾਂਦਾ ਹੈ ਕਿ ਤੁਸੀਂ ਤੁਹਾਡਾ ਜਿਹੜਾ ਰਵੱਈਆ ਹੈਗਾ ਆ ਆਪਣੇ ਪ੍ਰਤੀ ਉਹ ਬਦਲ ਜਾਂਦਾ।
ਜੀ,
ਦੇਖੋ, ਮਤਲਬ ਜੇ ਆਪਣੀ ਫਿਜ਼ੀਕਲ ਐਜੂਕੇਸ਼ਨ ਦੀ ਡੈਫੀਨੇਸ਼ਨ ਵੀ ਦੇਖੀਏ ਤਾਂ ਉਹਦੇ ਵਿੱਚ ਮਤਲਬ ਮੋਟੇ-ਮੋਟੇ ਤੌਰ ਦੇ ਉੱਤੇ ਇਹ ਹੈ ਕਿ it deals with all round development of human being, ਇੱਕ ਇਨਸਾਨ ਦੇ ਸਰਵਪੱਖੀ ਵਿਕਾਸ ਦੀ ਗੱਲ ਕਰਦਾ।
ਬਿਲਕੁਲ ਜੀ, ਗੱਲ ਕਰਦਾ।
ਸੋ ਬਹੁਤ ਰੀਅਲਿਸਟਿਕ ਇੱਕ ਵਿਸ਼ਾ ਹੈਗਾ ਆ। ਹੁਣ ਛੋਟੇ ਛੋਟੀਆਂ ਚੀਜ਼ਾਂ, ਫਸਟ ਏਡ, ਹਾਈਜੀਨ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਸਰੀਰਕ ਸਿੱਖਿਆ ਵਿਭਾਗ ਦੇ ਵਿਸ਼ੇ ਦੇ ਵਿੱਚ ਹੀ ਪੜ੍ਹਾਈਆਂ ਜਾਂਦੀਆਂ ਨੇ।
ਜੀ
ਇਹਦੀ ਜਿਹੜੀ ਪ੍ਰਾਇੋਰਟੀ ਹੈਗੀ ਆ ਉਹ ਉਸ ਲੈਵਲ ਤੱਕ ਨਹੀਂ ਹੈਗੀ। ਇਹ ਇੱਕ ਦਿੱਕਤ ਦਾ ਕਾਰਨ ਹੈ, ਤਾਂਹੀਓ ਇਸ ਚੀਜ਼ ਦੀ ਪ੍ਰਾਇੋਰਟੀ ਪਿੱਛੇ ਜਾਂਦੀ ਹੈ ਜੀ।
ਜੀ। ਇੱਕ ਧਾਰਨਾ ਜਿਹੀ ਵੀ ਬਣ ਗਈ ਹੈ ਕਿ ਖਿਡਾਰੀ ਨੇ ਤਾਂ ਮੈਦਾਨ 'ਚ ਹੀ ਜ਼ਿਆਦਾ ਨਜ਼ਰ ਆਉਣਾ ਹੁੰਦਾ ਹੈ ਜਾਂ ਨਜ਼ਰ ਆਉਣਾ ਚਾਹੀਦਾ ਹੈ, ਕਲਾਸਾਂ 'ਚ ਬੈਠਣਾ ਜਾਂ ਉਸ ਪੱਧਰ ਦੀ ਵਿੱਦਿਆ ਗ੍ਰਹਿਣ ਕਰਨੀ ਉਹਨੂੰ ਕਈ ਵਾਰੀ ਦੂਜੇ ਪੱਧਰ 'ਤੇ ਛੱਡ ਦਿੱਤਾ ਜਾਂਦਾ। ਇਹ ਵੀ ਇੱਕ ਧਾਰਨਾ ਬਣ ਚੁੱਕੀ ਹੈ ਸਾਡੇ ਮਨਾਂ 'ਚ, ਮਸਤਕ ਵਿੱਚ।
ਬਿਲਕੁਲ ਸਹੀ ਗੱਲ ਹੈ ਜੀ। ਜੇ ਅਸੀਂ ਗੱਲ ਕਰੀਏ ਕਿ ਮੈਂ ਕਈ ਵਾਰੀ, ਕਿਉਂਕਿ ਹੁਣ ਮੇਰਾ ਇਕੱਤੀ ਸਾਲ ਦਾ ਬਤੌਰ ਟੀਚਰ ਮੈਂ ਕੰਮ ਕਰਦੇ ਹੋ ਗਿਆ ਮੈਨੂੰ, ਤੇ ਮੈਂ ਦੇਖਦਾ ਕਿ ਬਹੁਤ ਸਾਰੇ ਪੇਰੈਂਟਸ ਕਈ ਵਾਰੀ ਜਿਹੜੇ ਜਾਣ ਪਛਾਣ ਵਾਲੇ ਹੁੰਦੇ, ਉਹ ਕਹਿੰਦੇ ਵੀ ਆ ਯਾਰ ਸਾਡਾ ਮੁੰਡਾ ਜਾਂ ਕੁੜੀ ਇਹ ਪੜ੍ਹਾਈ 'ਚ ਤਾਂ ਠੀਕ ਨਹੀਂ ਹੈ, ਇਹਨੂੰ ਯਾਰ ਕਿਸੇ ਖੇਡ ਦੇ ਵਿੱਚ ਹੀ ਪਾ ਦਿਓ।
ਜੀ ਜੀ।
ਮੇਰੀ ਇਸ ਚੀਜ਼ ਨੂੰ ਲੈ ਕੇ ਉਹਨਾਂ ਨਾਲ ਜਿਰ੍ਹਾ ਹੋ ਜਾਂਦੀ ਹੈ। ਮੈਂ ਕਹਿੰਦਾ ਵੀ ਜਿਹੜੀ ਖੇਡ ਹੈਗੀ ਆ ਇਹ ਇੱਕ ਬਹੁਤ ਹੀ ਸਮਝਦਾਰ ਤੇ ਸੂਝਵਾਨ ਵਿਅਕਤੀ ਹੀ ਖੇਡ ਸਕਦਾ ਆ, ਕਾਮਯਾਬੀ ਉਹੀ ਹਾਸਲ ਕਰ ਸਕਦਾ।
ਜੀ,
ਹੋ ਸਕਦਾ ਕਿ ਤੁਸੀਂ ਐਵਰੇਜ ਪਚਵੰਜਾ ਪੰਜਾਹ ਪਰਸੈਂਟ ਨੰਬਰ ਲੈ ਕੇ ਇੱਕ ਸਰਕਾਰੀ ਨੌਕਰੀ ਜਾਂ ਇੱਕ ਇੱਦਾਂ ਦੀ ਨੌਕਰੀ ਜਿਹਦੇ 'ਚ ਤੁਸੀਂ ਆਪਣਾ ਕਿੱਤਾ ਰੋਜ਼ਗਾਰ ਹਾਸਲ ਕਰ ਲਓ, ਪਰੰਤੂ ਇੱਕ ਖੇਡ ਦੇ ਵਿੱਚ ਕਾਮਯਾਬ ਜਿਹੜਾ ਖਿਡਾਰੀ ਬਣਨ ਲਈ ਤਕਰੀਬਨ ਤਕਰੀਬਨ ਨੱਬੇ ਪਰਸੈਂਟ ਤੋਂ ਥੱਲੇ ਨੰਬਰ ਵਾਲਾ ਕਾਮਯਾਬ ਨਹੀਂ ਹੋ ਸਕਦਾ।
ਹਾਂਜੀ, ਜੀ।
ਜਿੱਦਾਂ ਮੰਨ ਲਓ ਮੈਂ ਇੱਕ ਸਵਾਲ ਕਰਨਾ ਕਿ ਜੀ ਦਿੱਲੀ ਦੀ ਰਾਜ ਦਿੱਲੀ ਕਿੱਥੇ ਦੀ ਰਾਜਧਾਨੀ, ਉਹ ਕਹਿੰਦੇ ਦਿੱਲੀ ਭਾਰਤ ਦੀ ਰਾਜਧਾਨੀ, ਤੁਸੀਂ ਯਾਦ ਕਰ ਲਿਆ।
ਜੀ।
ਲੇਕਿਨ ਉਹੀ ਇੱਕ ਫੁੱਟਬਾਲ ਦਾ ਖਿਡਾਰੀ ਆ, ਉਹਦੇ ਕੋਲ ਬਾਲ ਹੈਗੀ ਆ, ਚਾਰ ਆਦਮੀ ਵੱਖਰੇ ਵੱਖਰੇ ਉਹਦੀ ਟੀਮ ਦੇ ਖੜੇ ਆ, ਓਪੋਨੈਂਟ ਖੜੇ ਆ, ਉਹਨੂੰ ਸੈਕਿੰਡ ਦੇ ਸੌਵੇਂ ਹਿੱਸੇ ਦੇ ਵਿੱਚ ਉਹਨੇ ਫੈਸਲਾ ਕਰਨਾ ਹੈ ਕਿ ਮੈਂ ਕਿਹਨੂੰ ਪਾਸ ਦੇਣਾ, ਇੱਥੇ ਮੈਂ ਕੀ ਡਿਸੀਜਨ ਲੈਣਾ।
ਕਰਨਾ
ਉਹਦੇ ਵਿੱਚ ਹਜ਼ਾਰਾਂ ਹੀ ਡਿਸੀਜਨ ਸਹੀ ਆ ਤੇ ਹਜ਼ਾਰਾਂ ਡਿਸੀਜਨ ਗਲਤ ਆ, ਉਹ ਹਜ਼ਾਰਾਂ ਦੇ ਵਿੱਚੋਂ ਇੱਕ ਬੈਸਟ ਪੋਸੀਬਲ ਡਿਸੀਜਨ ਲੈਣਾ।
ਜੀ। ਬਿਲਕੁਲ।
ਸੋ ਤੁਸੀਂ ਦੇਖੋ ਕਿ ਕਿੰਨਾ ਸ਼ਾਰਪ ਮਾਈਂਡ, ਤੇਜ਼ ਦਿਮਾਗ ਵਾਲਾ ਵਿਅਕਤੀ ਇਹ ਖੇਡ ਖੇਡ ਸਕਦਾ।
ਹੂੰ। ਜੀ।
ਹੁਣ ਜਿਹੜਾ ਉਸ ਥਾਂ ਤੇ ਕਾਮਯਾਬੀ ਦੇ ਨੇ ਗਲਤ ਡਿਸੀਜਨ ਲਊਗਾ, ਉਹ ਫੇਲ ਹੋ ਜਾਊਗਾ, ਉਹਦਾ ਕਾਮਯਾਬ ਹੋਣਾ ਬਿਲਕੁਲ ਹੋ ਨਹੀਂ ਸਕਦਾ, ਉਹ ਕਾਮਯਾਬ ਨਹੀਂ ਹੋ ਸਕਦਾ।
ਜੀ। ਜੀ ਜੀ ਜੀ।
ਸੋ ਖੇਡ ਦੇ ਵਿੱਚ ਇੰਟੈਲੀਜੈਂਟ ਹੋਣਾ, ਸਮਝਦਾਰ ਹੋਣਾ, ਸੂਝਵਾਨ ਹੋਣਾ, ਉਹ ਬਹੁਤ ਜ਼ਰੂਰੀ ਹੈ। ਖੇਡ ਨਾ ਸਿਰਫ ਤੁਹਾਨੂੰ ਖੇਡ ਹੀ ਸਿਖਾਉਂਦੀ ਹੈ, ਬਟ ਖਿਡਾਰੀ ਜਿਹੜਾ ਹੁੰਦਾ ਆ ਉਹ ਇੱਕ ਸੋਸ਼ਲੀ ਰਿਸਪੌਂਸਿਬਲ ਆਦਮੀ ਬਣ ਜਾਂਦਾ ਹੈ।
ਜੀ।
ਉਹਦੀ ਜਾਣ ਪਛਾਣ, ਉਹਦਾ ਪਿਆਰ, ਮਾਹੌਲ ਦੇ ਵਿੱਚ ਇੱਕ ਸੁਖਾਵਾਂ ਸਮਾਂ ਕ੍ਰੀਏਟ ਕਰਨਾ, ਉਹ ਸਾਰਾ ਖਿਡਾਰੀ ਕਰਦਾ ਹੈ ਜੀ।
ਜੀ। ਜੀ। ਸੋ ਖੇਡ ਜਿਹੜੀ ਆ ਸਿਰਫ ਖੇਡਣਾ ਨਹੀਂ ਸਿਖਾਉਂਦੀ, ਬਲਕਿ ਸਮਾਜਿਕ ਪਹਿਲੂ ਵੀ ਸਿਖਾਉਂਦੀ ਹੈ, ਇੱਕ ਵਿਅਕਤੀ ਦੀ ਸ਼ਖਸੀਅਤ ਨੂੰ ਨਿਖਾਰ ਦਿੰਦੀ ਹੈ। ਉਹ ਬਹੁਤ ਸਾਰੇ ਗੁਣ ਗ੍ਰਹਿਣ ਕਰਦਾ ਹੈ, ਲੋਕਾਂ ਦੇ ਨਾਲ ਕਿਵੇਂ ਮਿਲ ਕੇ ਚੱਲਣਾ ਹੈ, ਇੱਕ ਟੀਮ ਵਿੱਚ ਕਿਵੇਂ ਖੇਡਣਾ ਹੈ। ਸੋ ਬਹੁਤ ਕੁਝ ਸਿਖਾਉਂਦੀ ਹੈ ਖੇਡ ਤੇ ਮਾਨਸਿਕ ਤੌਰ ਤੇ ਵੀ ਮਜ਼ਬੂਤ ਬਣਾਉਂਦੀ, ਜਿਵੇਂ ਕਿ ਆਪਾਂ ਜ਼ਿਕਰ ਵੀ ਕੀਤਾ ਕਿ ਖਿਡਾਰੀ ਦੀ ਫੈਸਲੇ ਕਰਨ ਦੀ ਸਮਰੱਥਾ ਜਿਹੜੀ ਹੈ, ਥੋੜ੍ਹੇ ਸਮੇਂ 'ਚ ਵੱਡਾ ਫੈਸਲਾ ਕਰਨ ਦੀ ਸਮਰੱਥਾ ਜੋ ਖੇਡ ਮੈਦਾਨ ਤੋਂ ਸਿੱਖਦਾ ਹੈ, ਸ਼ਾਇਦ ਸਮਾਜ ਵਿੱਚ ਰਹਿ ਕੇ ਉਨੀ ਗ੍ਰਹਿਣ ਨਾ ਕਰਦਾ ਹੋਵੇ। ਇਹ ਤਾਂ ਗੱਲ ਹੋ ਗਈ ਮਾਨਸਿਕ ਪੱਧਰ ਦੀ, ਤੇ ਨਾਲ ਆਪਾਂ ਜੇਕਰ ਸਰੀਰਕ ਪਹਿਲੂ ਨੂੰ ਥੋੜ੍ਹਾ ਹੋਰ ਘੋਖੀਏ ਤਾਂ ਖਿਡਾਰੀ ਦਾ ਆਪਣੇ ਸਰੀਰ ਪ੍ਰਤੀ ਗਿਆਨ ਹੋਣਾ ਵੀ ਬਹੁਤ ਜ਼ਰੂਰੀ ਹੈ। ਜਿਵੇਂ ਕਿ ਆਪਾਂ ਪਹਿਲਾਂ ਵਿਸ਼ੇ ਦੀ ਵੀ ਗੱਲ ਕੀਤੀ, ਪਰ ਨਾਲ ਦੀ ਨਾਲ ਆਪਣੇ ਸਰੀਰ ਦੀ ਜਾਣਕਾਰੀ, ਗੱਲ ਭਾਵੇਂ ਸੱਟਾਂ ਤੋਂ ਬਚਾਅ ਦੀ ਹੋਵੇ, ਅਭਿਆਸ ਕਰਨ ਦੀ ਹੋਵੇ ਜਾਂ ਆਪਣੇ ਆਪ ਨੂੰ ਤੰਦਰੁਸਤ ਰੱਖਣ ਦੀ ਗੱਲ ਹੋਵੇ, ਸੋ ਖਿਡਾਰੀ ਦੇ ਲਈ ਖੇਡ ਦੇ ਨਾਲ ਨਾਲ ਆਪਣੇ ਸਰੀਰ ਦੀ ਜਾਣਕਾਰੀ ਹੋਣਾ ਵੀ ਬਹੁਤ ਜ਼ਰੂਰੀ ਹੈ।
ਜੀ। ਮੈਂ ਇਹ ਮਹਿਸੂਸ ਕਰਦਾ ਨਾ ਸਿਰਫ ਇੱਕ ਖਿਡਾਰੀ ਲਈ ਪਰ ਇੱਕ ਆਮ ਵਿਅਕਤੀ ਲਈ ਵੀ ਆਪਣੇ ਸਰੀਰ ਦੀ ਜਾਣਕਾਰੀ ਹੋਣਾ ਇੱਕ ਬਹੁਤ ਇੰਪੋਰਟੈਂਟ ਚੀਜ਼ ਹੈਗੀ ਹੈ, ਕਿਉਂਕਿ ਜਦ ਤੱਕ ਉਹਨੂੰ ਆਪਣੇ ਸਰੀਰ ਦੀ ਜਾਣਕਾਰੀ ਨਹੀਂ ਹੈਗੀ, ਕਿਉਂਕਿ ਤੁਹਾਨੂੰ ਆਪਣੇ ਮਸਲਸ ਦੀ ਕਪੈਸਿਟੀ, ਤੁਹਾਡੇ ਆਪਣੀ ਬਾਡੀ ਦਾ ਰੇਂਜ, ਤੁਹਾਡੇ ਜਿਹੜੀ ਕੰਪੋਜੀਸ਼ਨ ਹੈਗੀ ਆ, ਕਿਸ ਤਰੀਕੇ ਦੇ ਨਾਲ ਤੁਹਾਡੇ ਸਿਸਟਮਸ ਜਿਹੜੇ ਹੈਗੇ, ਤੁਹਾਡਾ ਕਾਰਡੀਅਕ ਸਿਸਟਮ, ਤੁਹਾਡਾ ਜਿਹੜਾ ਲਹੂ ਗੇੜ ਪ੍ਰਣਾਲੀ ਹੈਗੀ ਆ, ਤੁਹਾਡਾ ਰੈਸਪੀਰੇਟਰੀ ਸਾਹ ਪ੍ਰਣਾਲੀ ਹੈਗੀ ਆ, ਅਸੀਂ ਸਾਹ ਲੈਂਦੇ ਕਿਉਂ ਲੈਂਦੇ ਆ, ਸਾਡਾ ਦਿਲ ਤੇਜ਼ ਧੜਕਦਾ ਕਿਉਂ ਧੜਕਦਾ ਆ, ਇਹ ਸਾਰੀਆਂ ਛੋਟੀਆਂ-ਛੋਟੀਆਂ ਚੀਜ਼ਾਂ ਹੈਗੀਆਂ।
ਜੀ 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 ਹਾਂਜੀ ਜੀ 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 ਹਾਂਜੀ ਹੂੰ ਹਾਂਜੀ।
ਜਦੋਂ ਮੈਂ ਜ਼ਿਆਦਾ ਚੱਲ ਲੈਂਦਾ ਤਾਂ ਮੇਰਾ ਦਿਲ ਧੜਕਦਾ ਆ, ਮੇਰੀਆਂ ਕੜੱਲਾਂ ਪੈ ਗਈਆਂ ਜਿਹਨੂੰ ਅਸੀਂ ਕਹਿ ਦਿੰਦੇ ਹਾਂ, ਇਹ ਕੜੱਲ ਕੀ ਚੀਜ਼ ਹੈਗੀ ਹੈ?
ਹਾਂਜੀ
ਇਹ ਛੋਟੀਆਂ-ਛੋਟੀਆਂ ਗੱਲਾਂ ਹੈਗੀਆਂ। ਇਹ ਨਾ ਸਿਰਫ ਇੱਕ ਖਿਡਾਰੀ ਨੂੰ ਬਲਕਿ ਇੱਕ ਆਮ ਜਾਨ ਜਨ ਸਧਾਰਨ ਵਿਅਕਤੀ ਨੂੰ ਵੀ ਇਸ ਚੀਜ਼ ਦਾ ਗਿਆਨ ਹੋਣਾ ਚਾਹੀਦਾ।
ਬਿਲਕੁਲ।
ਤੇ ਸਰੀਰਕ ਸਿੱਖਿਆ ਦਾ ਜਿਹੜਾ ਵਿਸ਼ਾ ਹੈਗਾ ਆ, ਜੇ ਸੱਤਵੀਂ ਅੱਠਵੀਂ ਤੋਂ ਸ਼ੁਰੂ ਕਰਦੇ ਹੋ ਤਾਂ ਗ੍ਰੈਜੂਏਸ਼ਨ, ਪੋਸਟ ਗ੍ਰੈਜੂਏਸ਼ਨ ਲੈਵਲ ਤੱਕ ਉਹਦੇ ਵਿੱਚ ਸਾਰਾ ਗਿਆਨ ਦਿੱਤਾ ਜਾਂਦਾ ਹੈ।
ਹਾਂਜੀ।
ਔਰ ਖਾਸ ਤੌਰ ਦੇ ਉੱਤੇ ਖੇਡ ਜਿਹੜੀ ਹੈਗੀ ਹੈ, ਅੰਤਰਰਾਸ਼ਟਰੀ ਪੱਧਰ ਦੇ ਉੱਤੇ ਖੇਡ ਦਾ ਕੰਪੀਟੀਸ਼ਨ ਇਸ ਲੈਵਲ ਤੱਕ ਹਾਈ ਹੋ ਚੁੱਕਾ ਆ ਕਿ ਤੁਹਾਡੀ ਬਾਡੀ ਟਾਈਪਿੰਗ, ਤੁਹਾਡਾ ਸਰੀਰ ਕਿਹੜੇ ਖੇਡ ਦੇ ਪ੍ਰਤੀ ਕੰਡਿਊਸਿਵ ਹੈਗਾ, ਕਿਹੜੇ ਖੇਡ ਨੂੰ ਤੁਹਾਡਾ ਸਰੀਰ ਸੂਟੇਬਲ ਹੈਗਾ, ਉਹ ਜਾਣਨਾ ਇੱਕ ਬਹੁਤ ਜ਼ਿਆਦਾ ਜ਼ਰੂਰੀ ਹੈ।
ਹਾਂਜੀ।
ਔਰ ਇਹਦੇ ਲਈ ਇੱਕ ਇਹ ਵੀ ਇੱਕ ਆਪਣੇ ਆਪ ਦੇ ਵਿੱਚ ਬੜੀ ਵੱਡੀ ਸਾਇੰਸ ਹੈ, ਸਪੋਰਟਸ ਸਾਇੰਸ ਹੈਗੀ ਹੈ, ਜਿਹਦੇ ਵਿੱਚ ਐਨਾਟਮੀ, ਫਿਜ਼ੀਓਲੋਜੀ, ਕਿਨਜ਼ੀਓਲੋਜੀ, ਬਾਇਓਮੈਟ੍ਰਿਕਸ, ਇਹ ਸਪੋਰਟਸ ਦੇ ਵਿੱਚ ਵੱਖਰੇ ਵੱਖਰੇ ਵਿਸ਼ੇ ਹੈਗੇ ਆ ਜਿਹੜੇ ਕਿ ਸਾਨੂੰ ਦੱਸਦੇ ਆ ਕਿ ਤੁਸੀਂ ਕਿਹੜੀ ਖੇਡ ਨੂੰ ਚੂਜ਼ ਕਰੋ ਔਰ ਤੁਹਾਡੇ ਲਈ ਕਿਹੜੀ ਖੇਡ ਜਿਹਦੇ ਵਿੱਚ ਕਿ ਤੁਸੀਂ ਅੱਗੇ ਵਧ ਸਕਦੇ ਹੋ, ਉਹ ਕਰਨੀ ਚਾਹੀਦੀ ਹੈ ਤੁਹਾਨੂੰ।
ਜੀ ਜੀ ਜੀ। ਬਹੁਤ ਸਾਰੀਆਂ ਮਿਸਾਲਾਂ ਆਪਾਂ ਵੇਖੀਆਂ ਨੇ ਜਿੱਥੇ ਬਹੁਤ ਸਾਰੇ ਨਾਮਵਰ ਖਿਡਾਰੀ ਦੁਨੀਆ ਪੱਧਰ ਉੱਤੇ ਚਮਕੇ, ਸ਼ੁਰੂ 'ਚ ਕਿਸੇ ਹੋਰ ਖੇਡ ਨਾਲ ਜੁੜੇ ਸੀ ਪਰ ਅੱਗੇ ਜਾ ਕੇ ਮਕਬੂਲ ਕਿਸੇ ਹੋਰ ਖੇਡ ਵਿੱਚ ਹੋਏ।
ਜੀ।
ਸੋ ਇਹ ਜਾਣਕਾਰੀ ਹੋਣਾ ਵੀ ਬਹੁਤ ਜ਼ਰੂਰੀ ਹੈ ਕਿ ਤੁਹਾਡੇ ਸਰੀਰ ਦੇ ਲਈ ਕਿਹੜੀ ਖੇਡ ਢੁਕਵੀਂ ਹੈ। ਤੇ ਖੇਡਾਂ ਦੀ ਗੱਲ ਜਦੋਂ ਆਪਾਂ ਕਰ ਰਹੇ ਹਾਂ, ਸਾਡੇ ਦੇਸ਼ ਦੇ ਖੇਡ ਢਾਂਚੇ ਦੀ ਗੱਲ ਕਰ ਰਹੇ ਹਾਂ, ਤਾਂ ਜਿਹੜੀ ਚੀਜ਼ ਪਿਛਲੇ ਕੁਝ ਸਾਲਾਂ ਦੌਰਾਨ ਰੁਝਾਨ ਵਿੱਚ ਕਾਫੀ ਜ਼ਿਆਦਾ ਤੇਜ਼ ਹੋਈ ਹੈ, ਉਹ ਹੈ ਕਿ ਖੇਡਾਂ ਦੇ ਵਿੱਚ ਜਿਹੜਾ ਪੇਸ਼ੇਵਰ ਸਰੂਪ ਆ ਗਿਆ, ਪ੍ਰੋਫੈਸ਼ਨਲ ਲੀਗ ਜਿਹਨਾਂ ਨੂੰ ਆਪਾਂ ਕਹਿੰਦੇ ਹਾਂ, ਉਹ ਖੇਡਾਂ ਦਾ ਇੱਕ ਨਵਾਂ ਹੁਣ ਰੂਪ ਬਣ ਕੇ ਸਾਹਮਣੇ ਆਈਆਂ ਨੇ, ਜਿਨ੍ਹਾਂ ਨੇ ਉਹਨਾਂ ਖਿਡਾਰੀਆਂ ਨੂੰ ਵੀ ਮੌਕਾ ਦਿੱਤਾ ਹੈ ਜਿਹੜੇ ਸ਼ਾਇਦ ਕੌਮੀ ਪੱਧਰ ਉੱਤੇ ਨਹੀਂ ਸੀ ਪਹੁੰਚ ਸਕੇ ਜਾਂ ਜਿਨ੍ਹਾਂ ਦੇ ਉੱਥੋਂ ਤੱਕ ਪਹੁੰਚਣ ਦੀ ਸੰਭਾਵਨਾ ਜ਼ਿਆਦਾ ਨਜ਼ਰ ਨਹੀਂ ਸੀ ਆਉਂਦੀ। ਸੋ ਇਹ ਜਿਹੜਾ ਪ੍ਰੋਫੈਸ਼ਨਲ ਲੀਗ ਜਾਂ ਪ੍ਰੋ ਲੀਗ ਦਾ ਵਾਧਾ ਰੁਝਾਨ ਹੈ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਅਸੀਂ ਇਸ ਬੱਸ ਦੇ ਵਿੱਚ ਬਹੁਤ ਲੇਟ ਚੜ੍ਹੇ ਹਾਂ, ਪਰ ਦਰੁਸਤ ਚੜ੍ਹੇ ਹਾਂ।
ਜੀ ਜੀ
ਦੇਖੋ ਜੀ, ਜਿਹੜੀ ਓਲੰਪਿਕ ਸੀਗੀ ਇਹ ਐਮੇਚੁਅਰ ਇਵੈਂਟ ਮੰਨੀ ਜਾਂਦੀ ਸੀ, ਗੈਰ ਪੇਸ਼ੇਵਰ ਐਕਟੀਵਿਟੀ ਮੰਨੀ ਜਾਂਦੀ ਸੀ, ਪਰ ਹੁਣ ਓਲੰਪਿਕਸ ਦੇ ਵਿੱਚ ਪਿਛਲੀਆਂ ਚਾਰ ਪੰਜ ਓਲੰਪਿਕਸ ਪਹਿਲੋਂ ਦੀ ਗੱਲ ਹੈ, ਮੈਂ ਐਗਜ਼ੈਕਟ ਡੇਟ ਨਹੀਂ ਦੱਸ ਸਕਦਾ, ਪਰ ਉਹ ਤੋਂ ਬਾਅਦ ਪ੍ਰੋਫੈਸ਼ਨਲ ਪਲੇਅਰਸ ਦਾ ਇੰਡਕਸ਼ਨ ਹੋ ਗਿਆ ਓਲੰਪਿਕਸ ਵਿੱਚ।
ਹਾਂਜੀ ਹਾਂਜੀ ਜੀ।
ਉਹਨਾਂ ਨੇ ਇਹ ਸਮਝ ਲਿਆ ਹੁਣ ਆਪਣੇ ਦੇਸ਼ ਦੇ ਵਿੱਚ ਖੇਡ ਦੇ ਵਿੱਚ ਜਿਹੜੀਆਂ ਵੱਖਰੇ ਵੱਖਰੀਆਂ ਟੈਲੀਵਿਜ਼ਨ ਦੇ ਆਉਣ ਦੇ ਨਾਲ, ਸੋਸ਼ਲ ਮੀਡੀਆ ਦੇ ਆਉਣ ਦੇ ਨਾਲ ਵੱਖਰੇ ਵੱਖਰੇ ਅਕੈਡਮੀ ਕੰਪੀਟੀਸ਼ਨਸ ਆਰਗੇਨਾਈਜ਼ ਹੋਏ, ਜਿਹੜੇ ਲੀਗਸ ਦੇ ਤੁਸੀਂ ਦੱਸਦੇ ਆ, ਚਾਹੇ ਕਬੱਡੀ ਹੈ, ਚਾਹੇ ਖੋ ਖੋ ਹੈ, ਵਾਲੀਬਾਲ ਹੈ, ਫੁੱਟਬਾਲ ਹੈਗਾ ਆ, ਕ੍ਰਿਕਟ ਹੈਗਾ ਆ, ਮਤਲਬ ਹੁਣ ਆਈ ਪੀ ਐਲ ਜਿਹੜਾ ਦੁਨੀਆ ਦਾ ਸਭ ਤੋਂ ਵੱਡੀ ਇਵੈਂਟ ਮੰਨੀ ਜਾਂਦੀ ਹੈ।
ਹਾਂਜੀ ਹਾਂਜੀ ਸਭ ਤੋਂ ਵੱਡੀ ਲਈ। ਹਾਂਜੀ ਹਾਂਜੀ ਹਾਂਜੀ
ਸੋ ਇਹ ਸਾਰੀਆਂ ਜਿਹੜੀਆਂ ਐਕਟੀਵਿਟੀਜ਼ ਹੈਗੀਆਂ, ਇਹ ਸਾਡੀ ਸੁਸਾਇਟੀ ਨੂੰ ਸਪੋਰਟਸ ਵੱਲ ਬਹੁਤ ਐਨਕਰੇਜ ਕਰ ਰਹੀਆਂ, ਸੁਸਾਇਟੀ ਨੂੰ ਤਾਂ ਕਰ ਹੀ ਰਹੀਆਂ, ਪਰ ਖਿਡਾਰੀਆਂ ਦਾ ਜਿਵੇਂ ਤੁਸੀਂ ਦੱਸਿਆ ਕਿ ਬਹੁਤ ਫਾਇਦਾ ਹੋ ਰਿਹਾ।
ਜੀ।
ਮਤਲਬ ਜੇ ਰੁਜ਼ਗਾਰ ਦੀ ਗੱਲ ਕਰੀਏ ਤਾਂ ਅਸੀਂ ਕਹਿ ਦਿੰਦੇ ਹਾਂ ਨਾ ਜੀ ਕਿ ਇਹ ਬੰਦਾ ਜੀ ਸਾਡਾ ਇਹ ਫਸਟ ਕਲਾਸ ਆਫੀਸਰ ਲੱਗ ਗਿਆ ਜਾਂ ਇਹ ਹੋ ਗਿਆ ਤੇ ਇਹਨੂੰ ਸਾਲ ਦਾ ਸੱਤਰ ਲੱਖ ਦਾ ਪੈਕੇਜ, ਅੱਸੀ ਲੱਖ ਅੱਸੀ ਲੱਖ ਦਾ ਪੈਕੇਜ ਮਿਲਿਆ, ਤੇ ਲੋਕਾਂ ਦੀਆਂ ਅੱਖਾਂ ਫਟੀਆਂ ਰਹਿ ਜਾਂਦੀਆਂ।
ਹਾਂਜੀ ਜੀ
ਲੇਕਿਨ ਜੇ ਹੁਣ ਪੇਸ਼ੇਵਰ ਖਿਡਾਰੀਆਂ ਦੀ ਗੱਲ ਕਰੀਏ, ਭਾਰਤ ਦੇ ਵਿੱਚ ਤਕਰੀਬਨ ਚਾਹੇ ਉਹ ਕਬੱਡੀ ਹੈ, ਚਾਹੇ ਉਹ ਕ੍ਰਿਕਟ ਹੈ, ਚਾਹੇ ਉਹ ਫੁੱਟਬਾਲ ਹੈ, ਇਹਦੇ ਵਿੱਚ ਜਿਹੜੇ ਪੇਸ਼ੇਵਰ ਖਿਡਾਰੀ ਹੈਗੇ ਆ ਉਹ ਇੱਕ ਸੀਜ਼ਨ ਦਾ, ਇੱਦਾਂ ਦੇ ਵੀ ਖਿਡਾਰੀ ਹੈ ਜਿਹੜੇ ਇੱਕ ਸੀਜ਼ਨ ਦਾ ਚਾਲੀ ਚਾਲੀ ਪੰਜਾਹ ਪੰਜਾਹ ਕਰੋੜ ਰੁਪਇਆ ਲੈ ਰਹੇ ਆ।
ਜੀ।
ਸੋ ਇੱਕ ਖੇਡ ਦੇ ਵਿੱਚ ਜੇ ਮੈਂ ਫੁੱਟਬਾਲ ਦੀ ਗੱਲ ਕਰਾਂ ਤਾਂ ਤਕਰੀਬਨ ਫੁੱਟਬਾਲ ਦੀ ਖੇਡ ਦੇ ਵਿੱਚ ਹੀ ਇੰਟਰਨੈਸ਼ਨਲ ਤੇ ਡੋਮੈਸਟਿਕ ਪਲੇਅਰਸ, ਫੋਰਨ ਦੇ ਤੇ ਜਿਹੜੇ ਡੋਮੈਸਟਿਕ ਪਲੇਅਰਸ, ਉਹਨਾਂ ਦੀ ਗਿਣਤੀ ਡੇਢ ਸੌ ਤੋਂ ਦੋ ਸੌ ਹੈ, ਜਿਹੜੀ ਕਿ ਇੱਕ ਕਰੋੜ ਤੋਂ ਉੱਤੇ ਦਾ ਕੰਟਰੈਕਟ ਇੱਕ ਸਾਲ ਦਾ ਕਰ ਰਹੇ ਨੇ।
ਹਾਂਜੀ। ਜੀ।
ਇਸੇ ਤਰੀਕੇ ਦੇ ਨਾਲ ਕਬੱਡੀ ਦੇ ਵਿੱਚ ਹੈ, ਇਸੇ ਤਰੀਕੇ ਨਾਲ ਵੱਖਰੀਆਂ ਵੱਖਰੀਆਂ ਖੇਡਾਂ ਦੇ ਵਿੱਚ ਹੈ। ਸੋ ਇਹ ਆਪਣੇ ਆਪ ਦੇ ਵਿੱਚ ਰੋਜ਼ਗਾਰ ਦੇ ਤੌਰ ਦੇ ਉੱਤੇ ਸਾਹਮਣੇ ਆਇਆ ਹੈ ਔਰ ਮੈਨੂੰ ਲੱਗਦਾ ਹੈ ਕਿ ਇਹ ਦੇਸ਼ ਲਈ ਇੱਕ ਬਹੁਤ ਵਧੀਆ ਗੱਲ ਹੈ ਔਰ ਇਹਦੇ ਨਾਲ ਖੇਡ ਵੀ ਪ੍ਰਮੋਟ ਹੋਊਗੀ ਔਰ ਖਿਡਾਰੀਆਂ ਦਾ ਵੀ ਫਾਇਦਾ ਹੋਊਗਾ।
ਜੀ। ਜੀ, ਖੇਡਾਂ ਦੇ ਮੈਦਾਨ ਨੂੰ ਨਵਾਂ ਹੁਲਾਰਾ ਦੇ ਰਿਹਾ ਹੈ ਇਹ ਜਿਹੜਾ ਪੇਸ਼ੇਵਰ ਸਰੂਪ ਹੈ। ਸੋ ਅੱਜ ਦੇ ਇਸ ਪ੍ਰੋਗਰਾਮ ਨੂੰ ਬਹੁਤ ਸਾਰੇ ਸਾਡੇ ਨੌਜਵਾਨ ਦਰਸ਼ਕ, ਖਾਸ ਤੌਰ ਤੇ ਵਿਦਿਆਰਥੀ ਵਰਗ ਤੇ ਖੇਡਾਂ ਦੇ ਖੇਤਰ ਵਿੱਚ ਅੱਗੇ ਵਧਣ ਦੇ ਚਾਹਵਾਨ ਬੱਚੇ ਵੀ ਜ਼ਰੂਰ ਵੇਖ ਰਹੇ ਹੋਣਗੇ। ਉਹਨਾਂ ਦੇ ਲਈ ਤੁਸੀਂ ਕੀ ਸੰਦੇਸ਼ ਦੇਣਾ ਚਾਹੋਗੇ? ਕਿਉਂਕਿ ਸਾਡੇ ਪੰਜਾਬ ਅੰਦਰ ਖੇਡ ਪ੍ਰਤਿਭਾ ਦੀ ਕਮੀ ਨਹੀਂ, ਤੁਸੀਂ ਵੀ ਇੰਨਾ ਲੰਮਾ ਸਮਾਂ ਇਸ ਖੇਤਰ ਵਿੱਚ ਵਿਚਰੇ ਹੋ, ਤੁਸੀਂ ਇਹ ਚੀਜ਼ ਜ਼ਰੂਰ ਮਹਿਸੂਸ ਕੀਤੀ ਹੋਵੇਗੀ। ਸੋ ਕਿਵੇਂ ਦੀ ਤਿਆਰੀ ਹੋਣੀ ਚਾਹੀਦੀ ਹੈ, ਅੱਗੇ ਵਧਣ ਦੇ ਕਿੰਨੇ ਕੁ ਮੌਕੇ ਮੌਜੂਦ ਨੇ, ਤੁਸੀਂ ਕੀ ਸੰਦੇਸ਼ ਦੇਣਾ ਚਾਹੋਗੇ, ਕੀ ਸਲਾਹ ਦੇਣੀ ਚਾਹੋਗੇ ਸਾਡੇ ਨੌਜਵਾਨ, ਖਾਸ ਤੌਰ ਤੇ ਖਿਡਾਰੀ ਵਰਗ ਦੇ ਦਰਸ਼ਕਾਂ ਨੂੰ?
ਦੇਖੋ, ਮੈਂ ਇਹ ਕਹੂੰਗਾ ਕਿ ਖੇਡਾਂ ਆਪਣੇ ਆਪ ਦੇ ਵਿੱਚ ਜਦ ਤੱਕ ਕਿਸੇ ਚੀਜ਼ ਦੇ ਪ੍ਰਤੀ ਤੁਹਾਡਾ ਇੰਟਰਸਟ ਨਹੀਂ ਹੈ, ਰੁਝਾਨ ਨਹੀਂ ਹੈ, ਉਹਨੂੰ ਕਰਨ ਦਾ ਕੋਈ ਫਾਇਦਾ ਨਹੀਂ ਹੈ।
ਜੀ। ਜੀ।
ਜੇ ਤੁਸੀਂ ਮਿੱਥ ਲਿਆ ਕਿ ਵੀ ਹਾਂ ਮੈਂ ਕੁਝ ਕਰਨਾ ਚਾਹੁੰਦਾ ਹਾਂ, ਤੇ ਫਿਰ ਤੁਹਾਨੂੰ ਇੱਕ ਰੀਅਲਿਸਟਿਕ ਪਿਕਚਰ ਹੋਣੀ ਚਾਹੀਦੀ ਵੀ ਕੀ ਇਹ ਚੀਜ਼ ਤੁਹਾਡੇ ਲਈ ਫਾਇਦੇਮੰਦ ਹੋਊਗੀ ਜਾਂ ਨਹੀਂ ਹੋਊਗੀ।
ਜੀ। ਜੀ।
ਉਹਦੇ ਵਿੱਚ ਵਿਚਰ ਕੇ, ਉਹਦੇ ਵਿੱਚ ਵਰਤ ਕੇ ਹੀ ਤੁਹਾਨੂੰ ਉਹ ਚੀਜ਼ ਦਾ ਅਹਿਸਾਸ ਹੋਊਗਾ। ਸੋ ਮੈਂ ਇਹ ਮਹਿਸੂਸ ਕਰਦਾ ਕਿ ਗਰਾਊਂਡ ਦੇ ਵਿੱਚ ਜਾਣਾ, ਕਿਸੇ ਵੀ ਗਰਾਊਂਡ ਦੇ ਵਿੱਚ ਜਾਣਾ, ਛੋਟੇ ਬੱਚੇ ਦੀ ਜੇ ਅਸੀਂ ਗੱਲ ਕਰੀਏ ਤੇ ਜਿਹੜਾ ਤਕਰੀਬਨ ਇੱਕ ਮਾਤਾ ਪਿਤਾ ਜਾਂ ਇੱਕ ਉਹਦੇ ਭਾਈ ਭੈਣ ਜਿਹੜੇ ਕਿ ਪੰਜਵੇਂ ਛੇਵੇਂ ਸਾਲ ਦੀ ਉਮਰ ਦੇ ਵਿੱਚ ਜਾਣ ਤੋਂ ਬਾਅਦ ਦਸ ਸਾਲ ਦੀ ਉਮਰ ਤੱਕ ਛੋਟੇ ਬੱਚੇ ਨੂੰ ਗਰਾਊਂਡ ਦੇ ਵਿੱਚ ਜ਼ਰੂਰ ਲੈ ਕੇ ਜਾਓ, ਚਾਹੇ ਉਹ ਕੋਈ ਵੀ ਗਰਾਊਂਡ ਹੋਵੇ, ਔਰ ਕੋਈ ਸਪੈਸੀਫਿਕ ਖੇਡ ਵਾਲੇ ਪਾਸੇ ਧਿਆਨ ਨਹੀਂ, ਬੱਚੇ ਨੂੰ ਆਪਣੀ ਬਾਡੀ ਦੀ ਫ੍ਰੀ ਮੂਵਮੈਂਟ ਕਰਨੀ ਚਾਹੀਦੀ ਹੈ ਤਾਂ ਕਿ ਉਹਦਾ ਨਿਊਰੋਮਸਕੂਲਰ ਕੋਆਰਡੀਨੇਸ਼ਨ ਇੰਪਰੂਵ ਹੋਵੇ, ਜਿਹਦੇ ਵਿੱਚ ਕਿ ਉਹਦੇ ਮਾਨਸਿਕ ਲੈਵਲ ਦੇ ਉੱਤੇ ਤੇ ਸਰੀਰ ਦੇ ਜਿਹੜੇ ਮਸਲਸ ਆ ਉਹਨਾਂ ਦਾ ਆਪਸ ਦੇ ਵਿੱਚ ਇੱਕ ਸਮਾਵੇਸ਼ ਬੈਠੇ, ਤਾਂ ਕਿ ਉਹ ਉਹਦੇ ਨਾਲ ਜਿਹਦੇ ਵਿੱਚ ਅਸੀਂ ਜਿਹਨੂੰ ਅਸੀਂ ਕਹਿੰਦੇ ਹਾਂ ਜੀ ਇਹਦੇ ਵਿੱਚ ਬਹੁਤ ਫੁਰਤੀ ਹੈ, ਇੱਦਾਂ ਦੀਆਂ ਐਕਟੀਵਿਟੀਜ਼, ਚਾਹੇ ਉਹ ਬਾਲ ਦੇ ਨਾਲ ਕਰ ਰਿਹਾ ਹੈ, ਚਾਹੇ ਉਹ ਦੌੜ ਰਿਹਾ ਹੈ, ਚਾਹੇ ਉਹ ਛੋਟੀਆਂ ਛੋਟੀਆਂ ਜੇ ਅਸੀਂ ਟ੍ਰੈਡੀਸ਼ਨਲ ਗੱਲਾਂ ਕਰੀਏ, ਚਾਹੇ ਛੂਹਣ ਛੁਪਾਈ ਹੈ, ਇੱਦਾਂ ਦੀਆਂ ਗੇਮਾਂ ਹੈਗੀਆਂ, ਇਹਦੇ ਵਿੱਚ ਪਾਉਣਾ ਚਾਹੀਦਾ।
ਜੀ। ਜੀ। ਜੀ।
ਬਾਕੀ ਰਹੀ ਗੱਲ ਦੂਸਰੀ ਕਿ ਤਕਰੀਬਨ ਅੱਠ ਸਾਲ ਦੀ ਉਮਰ ਤੋਂ ਬਾਅਦ ਇਹ ਮਹਿਸੂਸ ਹੁੰਦਾ ਕਿ ਸੱਤ ਸਾਲ ਤੋਂ ਅੱਠ ਸਾਲ ਦੀ ਉਮਰ ਤੋਂ ਬਾਅਦ ਗੇਮ ਸਪੈਸੀਫਿਕ ਹੋ ਜਾਣਾ ਜ਼ਰੂਰੀ ਹੈ, ਔਰ ਇਹਦੇ ਲਈ ਵੱਖਰੀਆਂ ਵੱਖਰੀਆਂ ਅਕੈਡਮੀ ਸਟਰਕਚਰ, ਸਹੀ ਕੋਚਿੰਗ ਸੰਸਥਾਨ, ਉਹਨਾਂ ਨੂੰ ਜੁਆਇਨ ਕਰਨਾ ਚਾਹੀਦਾ ਹੈ।
ਜੀ। ਜੀ। ਜੀ।
ਇੱਕ ਅੱਛੇ ਗੁਰੂ ਦਾ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈਗਾ।
ਜੀ।
ਅੱਛੇ ਗੁਰੂ ਨੂੰ ਤੁਸੀਂ ਐਕਸੈਪਟ ਕਰੋ ਤੇ ਮੈਨੂੰ ਲੱਗਦਾ ਕਿ ਉਹਦੇ ਨਾਲ ਤੁਹਾਡਾ ਬਹੁਤ ਹੀ ਜਿਹੜਾ ਕਰੀਅਰ ਆ ਬ੍ਰਾਈਟ ਹੋਊਗਾ।
ਜੀ, ਸੋ ਆਸ ਕਰਦੇ ਹਾਂ ਕਿ ਸਾਡੇ ਦਰਸ਼ਕਾਂ ਨੇ, ਖਾਸ ਕਰ ਨੌਜਵਾਨ ਦਰਸ਼ਕਾਂ ਨੇ ਇਹਨਾਂ ਗੱਲਾਂ ਉੱਪਰ ਜ਼ਰੂਰ ਧਿਆਨ ਦਿੱਤਾ ਹੋਵੇਗਾ। ਅੱਜ ਦੀ ਗੱਲਬਾਤ ਦੇ ਵਿੱਚ ਆਪਾਂ ਇੰਨੇ ਵਿਸ਼ਿਆਂ ਨੂੰ ਛੋਹਿਆ, ਵੇਲਾ ਇਸ ਵੇਲੇ ਹੋਰ ਇਜਾਜ਼ਤ ਨਹੀਂ ਦੇ ਰਿਹਾ ਕਿ ਇਸ ਗੱਲਬਾਤ ਨੂੰ ਹੋਰ ਅੱਗੇ ਤੋਰੀਏ, ਨਹੀਂ ਤਾਂ ਗੱਲਬਾਤ ਨੂੰ ਇੰਨਾ ਹੀ ਸਮਾਂ ਹੋਰ ਵੀ ਅਸੀਂ ਅੱਗੇ ਵਧਾ ਸਕਦੇ ਸੀ। ਸੋ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਡਾਕਟਰ ਮੰਨੂ ਸੂਦ ਜੀ ਕਿ ਤੁਸੀਂ ਆਪਣੇ ਰੁਝੇਵਿਆਂ ਵਿੱਚੋਂ ਸਮਾਂ ਸਾਡੇ ਲਈ ਕੱਢ ਕੇ ਵਿਸ਼ੇਸ਼ ਤੌਰ ਤੇ Doordarshan ਦੇ ਸਟੂਡੀਓਜ਼ ਪਹੁੰਚੇ ਤੇ ਸਾਡੇ ਨਾਲ ਇਹ ਵਡਮੁੱਲੀ ਜਾਣਕਾਰੀ ਤੁਸੀਂ ਸਾਂਝੀ ਕੀਤੀ। ਬਹੁਤ ਬਹੁਤ ਧੰਨਵਾਦ ਜੀ।
ਤੁਹਾਡਾ ਵਿੱਚ।